ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਤੁਹਾਡਾ। ਪ੍ਰੋਗਰਾਮ ਦੇਖ ਰਹੇ ਹੋ udaarivideshanu ਤੇ ਮੈਂ ਹਾਂ ਪ੍ਰੀਤ। ਸੋ ਇੱਕ ਵਾਰ ਫਿਰ ਤੋਂ ਸਟੂਡੈਂਟਸ ਤੇ ਗੱਲ ਕਰਨ ਵਾਲੇ ਹਾਂ 2024 ਦੇ ਵਿੱਚ ਜਿਨ੍ਹਾਂ ਨੇ ਅਬਰੋਡ ਜਾਣ ਦਾ ਆਪਣਾ ਸੁਪਨਾ ਸਾਕਾਰ ਕਰਨਾ ਹੈਗਾ, ਕਿਸ ਤਰੀਕੇ ਦੇ ਨਾਲ ਕਰ ਸਕਦੇ ਹੋ, ਕਿਉਂਕਿ ਪਤਾ ਹੁੰਦਾ ਹਰ ਸਟੂਡੈਂਟ ਨੂੰ ਅਸੀਂ ਅਬਰੋਡ ਜਾਣਾ, canada, australia, ਕਿਸੇ ਵੀ ਕੰਟਰੀ ਜਾਣਾ ਚਾਹੁੰਦੇ ਹਾਂ, ਪਰ ਕਿਸ ਤਰੀਕੇ ਨਾਲ ਜਾਵਾਂਗੇ, ਕਿੱਦਾਂ ਅਸੀਂ ਫਾਈਲ ਲਾਉਣੀ ਆ, ਕੀ ਰਿਕੁਆਇਰਮੈਂਟਸ ਰਹਿਣਗੀਆਂ, ਇਹ ਸਾਰਾ ਕੁਝ ਅਸੀਂ ਇਸ ਸ਼ੋਅ ਦੇ ਵਿੱਚ ਤੁਹਾਨੂੰ ਡਿਟੇਲ ਦੇ ਵਿੱਚ ਸਮਝਾਉਂਦੇ ਹਾਂ। ਸੋ ਅੱਜ ਸਾਡੇ ਨਾਲ ਹੈੱਡਕੁਆਰਟਰ immigration ਤੋਂ ਮਿਸਟਰ ਸ਼ੈਵੀ ਟਿਵਾਣਾ ਜੀ ਨੇ, ਸਵਾਗਤ ਕਰਦੇ ਹਾਂ। ਫਿਰ ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਾਂਗੀ ਕਿ ਅੱਜ ਕਿਸ ਕੰਟਰੀ ਬਾਰੇ ਅਸੀਂ ਡਿਸਕਸ਼ਨ ਕਰਨ ਵਾਲੇ ਹਾਂ। Hello sir, welcome to the show.
ਸਤਿ ਸ਼੍ਰੀ ਅਕਾਲ।
ਸੋ ਆਡੀਅੰਸ, ਅੱਜ ਅਸੀਂ australia ਬਾਰੇ ਗੱਲਬਾਤ ਕਰਾਂਗੇ ਕਿਉਂਕਿ australia ਨੂੰ ਲੈ ਕੇ ਸਟੂਡੈਂਟ ਕਾਫੀ ਜ਼ਿਆਦਾ ਡਾਈਸੀ ਰਹਿੰਦੇ ਨੇ। ਇੱਕ ਸਮੈਸਟਰ 'ਚ ਪਤਾ ਲੱਗਦਾ ਹੈ ਕਿ ਵਧੀਆ ਵੀਜ਼ਾਸ ਆ ਰਹੇ ਨੇ, ਦੂਜੇ ਪਾਸੇ ਕਈ ਇੱਦਾਂ ਦੇ ਏਜੰਟਸ ਹੈਗੇ ਨੇ ਜੋ ਪ੍ਰਮੋਟ ਕਰਦੇ ਨੇ ਜੀ canada, ਸੌਰੀ, australia visa ਨਹੀਂ ਦਿੰਦਾ। ਪਰ ਅੱਜ ਹੁਣ 2024 ਦੀ ਕੰਡੀਸ਼ਨ, ਜਿਹੜੇ ਅਪਕਮਿੰਗ ਇਨਟੇਕ ਹੈਗੇ ਉਹਨਾਂ ਦੀ ਕੀ ਰਹੇਗੀ, ਬੱਚਾ ਜਾ ਪਾਏਗਾ ਜਾਂ ਨਹੀਂ, ਜਾਂ ਫਿਰ ਕਿਹੜਾ ਬੱਚਾ ਜਾ ਪਾਏਗਾ, ਇਸ ਬਾਰੇ ਅਸੀਂ ਡਿਟੇਲ ਦੇ ਵਿੱਚ ਗੱਲਬਾਤ ਕਰਨੀ ਹੈ। ਮੈਂ ਤਾਂ ਸਵਾਲ ਪੁੱਛਾਂਗੀ, ਤੁਹਾਡਾ ਕੋਈ ਵੀ ਸਵਾਲ, ਕੋਈ ਵੀ ਡਾਊਟ ਹੈਗਾ ਤੇ ਜਿਹੜੇ ਨੰਬਰ ਹੈੱਡਕੁਆਟਰ immigration ਦੇ ਫਲੈਸ਼ ਹੋ ਰਹੇ ਨੇ, ਤੁਸੀਂ ਇਹਨਾਂ ਨੂੰ ਨੋਟ ਕਰਨਾ, ਇਹਨਾਂ ਤੇ ਕਾਲ ਕਰਨੀ ਹੈ, ਆਫਿਸ ਦੇ ਵਿੱਚ ਵੀ ਪਹੁੰਚ ਸਕਦੇ ਹੋ। ਸੋ ਸ਼ੈਵੀ ਜੀ, ਸਭ ਤੋਂ ਪਹਿਲਾਂ australia ਦੀ ਗੱਲ ਕਰਾਂਗੇ ਕਿਉਂਕਿ australia ਨੂੰ ਲੈ ਕੇ ਜਿਵੇਂ ਮੈਂ ਕਿਹਾ ਡਾਈਸੀ ਰਹਿੰਦਾ, ਕੋਈ ਕਹਿ ਰਿਹਾ ਵੀਜ਼ਾ ਆ ਰਿਹਾ, ਕੋਈ ਕਹਿ ਰਿਹਾ ਕਿ australia ਜੀ ਬੰਦ ਹੋ ਗਿਆ, australia ਵੀਜ਼ੇ ਨਹੀਂ ਦੇ ਰਿਹਾ। ਮੈਂ ਤੁਹਾਡੇ ਕੋਲੋਂ ਜਾਣਨਾ ਚਾਹਾਂਗੀ 2024 ਦੀ ਕੀ ਕੰਡੀਸ਼ਨ ਹੈਗੀ ਆ, ਵੀਜ਼ਾ ਆ ਰਹੇ ਨੇ australia, ਇਸ ਟਾਈਮ ਓਪਨ ਹੈਗਾ ਆ ਜਾਂ ਫਿਰ ਡਾਈਸੀ ਹੈਗਾ?
ਨਹੀਂ, ਦੇਖੋ, ਪਿਛਲੇ 2-3 ਇਨਟੇਕ ਦੀ ਗੱਲ ਕਰੀਏ ਤਾਂ australia ਦੇ ਵਿੱਚ 50-50 ਚੱਲਿਆ। ਕੁਝ ਵੀਜ਼ੇ ਆਏ ਨੇ, ਕੁਝ ਨਹੀਂ ਆਏ ਬੱਚਿਆਂ ਦੇ। ਵੀਜ਼ਾ ਨਾ ਆਉਣ ਦਾ ਇੱਕ ਕਾਰਨ ਹੁੰਦਾ। ਮੰਨ ਲਓ ਤੁਸੀਂ ਫਾਈਲ ਨੂੰ ਸਹੀ ਤਰੀਕੇ ਨਾਲ ਨਹੀਂ ਲਾ ਰਹੇ ਤਾਂ australia ਕੀ ਕੋਈ ਵੀ ਐਮਬੈਸੀ ਤੁਹਾਨੂੰ ਵੀਜ਼ਾ ਨਹੀਂ ਦਊਗੀ। australia ਦੀ ਐਮਬੈਸੀ 2024 ਦੇ ਮਈ ਇਨਟੇਕ, ਜੁਲਾਈ ਇਨਟੇਕ ਦੇ ਵਿੱਚ ਜਿਹੜੇ ਬੱਚਿਆਂ ਨੇ ਅਪਲਾਈ ਕਰਨਾ ਚਾਹੁੰਦੇ ਨੇ ਤੇ australia ਜਾ ਕੇ ਪੜ੍ਹਨਾ ਚਾਹੁੰਦੇ ਨੇ, ਉਹ ਬੱਚਿਆਂ ਦੇ ਲਈ ਕਾਫੀ ਕੰਡੀਸ਼ਨਸ ਪਾਈਆਂ ਨੇ ਵੀਜ਼ਾ ਲੈਣ ਦੇ ਲਈ। ਸੋ ਪਹਿਲੀ ਕੰਡੀਸ਼ਨ ਇਹ ਹੈ ਕਿ ਤੁਸੀਂ 1 ਸਾਲ ਦੀ ਆਪਣੀ ਟਿਊਸ਼ਨ ਫੀਸ ਪੇ ਕਰਨੀ ਆ। ਸੋ ਕਈ ਬੱਚੇ ਕੀ ਕਰ ਰਹੇ ਨੇ ਕਿ ਸਮੈਸਟਰ ਦੀ ਫੀਸ ਪੇ ਕਰਦੇ ਪਏ ਨੇ। ਸੋ 99% ਪੰਜਾਬ ਦਾ ਬੱਚਾ ਆਪਣੀ ਸਮੈਸਟਰ ਦੀ ਫੀਸ ਪੇ ਕਰਕੇ ਜਾ ਰਿਹਾ। ਸੋ ਸਮੈਸਟਰ ਦੀ ਫੀਸ ਦੇ ਨਾਲ ਆਸਟ੍ਰੇਲੀਅਨ ਗਵਰਨਮੈਂਟ ਨੂੰ ਲੱਗ ਰਿਹਾ ਕਿ ਕਿਤੇ ਸਾਡੀ ਕੰਟਰੀ ਦੇ ਵਿੱਚ ਆ ਜੇ, ਕੱਲ੍ਹ ਨੂੰ ਇਸ ਤੋਂ ਫੀਸ ਅਰੇਂਜ ਨਾ ਹੋਵੇ ਜਾਂ ਕੋਈ ਅਦਰ ਪ੍ਰੋਬਲਮਸ ਆ ਜੇ ਜਿਹਦੇ ਕਰਕੇ ਬੱਚਾ ਪੜ੍ਹਾਈ ਨੂੰ ਛੱਡ ਕੇ ਇੱਧਰ ਉੱਧਰ ਭਟਕੇ। ਸੋ ਕੈਨੇਡੀਅਨ ਗਵਰਨਮੈਂਟ ਨੇ ਕੀ ਕੀਤਾ? ਉਹਨਾਂ ਨੇ GIC double ਕੀਤੀ। ਕਿਉਂ ਕੀਤੀ ਆ? ਕਿ ਬੱਚੇ ਕੋਲ ਖੁਦ ਦਾ ਆਪਣਾ ਪੈਸਾ ਹੋਣਾ ਚਾਹੀਦਾ, ਉਹ ਆਪਣੀ ਫੀਸ ਕੱਢ ਲਏ, ਉਹ ਆਪਣਾ ਲਿਵਿੰਗ ਐਕਸਪੈਂਸ ਕੱਢੇ ਉਹਦੇ ਵਿੱਚੋਂ। ਸੋ ਆਸਟ੍ਰੇਲੀਅਨ ਗਵਰਨਮੈਂਟ ਵੀ ਇਹੀ ਗੱਲ ਕਹਿ ਰਹੀ ਹੈ, ਜਿਹੜੇ ਦੇਖੋ ਫੰਡ ਦਿਖਾਏ ਜਾ ਰਹੇ ਆ ਨਾ, ਆਸਟ੍ਰੇਲੀਅਨ ਗਵਰਨਮੈਂਟ ਨੂੰ ਪਤਾ ਕਿ ਇਹ ਫੰਡ ਸਾਰੇ ਫੇਕ ਨੇ।
ਬਟ ਕੀ ਆ, ਉਹ ਫਿਰ ਵੀ ਚਲੋ ਇੱਕ ਵੀਜ਼ਾ ਦੇ ਰਹੇ ਨੇ। ਸੋ ਕਾਫੀ ਇਮੀਗ੍ਰੇਸ਼ਨਸ ਏਜੰਟਸ ਨੇ ਜਿਹੜੇ ਫੰਡ ਸ਼ੋਅ ਕਰਾਉਂਦੇ ਨੇ, ਸਾਰੇ ਇੱਧਰ ਉੱਧਰੋਂ ਹੀ ਕਰਾ ਰਹੇ ਨੇ। ਕਈ ਬੱਚਿਆਂ ਕੋਲ ਫੰਡ ਨਹੀਂ ਹੈਗੇ। ਸਾਰੇ ਬੱਚੇ australia ਜਾਣ ਵਾਲੇ ਫੰਡ ਕਿਤੇ ਹੋਰੋਂ ਸ਼ੋਅ ਕਰਾਉਂਦੇ ਨੇ, ਉਹਨਾਂ ਦੇ ਕੋਲ ਆਪਣਾ ਫੰਡ ਨਹੀਂ ਹੈਗਾ। ਇਹ ਗੱਲ ਆਸਟ੍ਰੇਲੀਅਨ ਐਮਬੈਸੀ ਸਮਝ ਚੁੱਕੀ ਆ। ਆਸਟ੍ਰੇਲੀਅਨ ਐਮਬੈਸੀ ਇਸੇ ਲਈ ਵੀਜ਼ਾ ਨਹੀਂ ਦੇ ਰਹੀ ਕਿਉਂਕਿ ਫੰਡ ਆਪਣੇ ਨਕਲੀ ਨੇ, ਫੀਸ ਤੁਸੀਂ ਘੱਟ ਪੇ ਕੀਤੀ ਆ, ਉਹ ਕਿੱਦਾਂ ਤੁਹਾਨੂੰ ਵੀਜ਼ਾ ਦੇ ਦੇਣਗੇ? ਸੋ ਵੀਜ਼ੇ ਲਈ ਜੇ ਤੁਹਾਡੇ ਕੋਲ ਆਇਲਸ ਪੀਟੀਈ ਦੇ ਵਿੱਚ ਬੈਂਡ ਅੱਛੇ ਨੇ, ਤੁਹਾਡੇ ਪਰਸੈਂਟ ਅੱਛਾ, ਗੈਪ ਆ, ਉਹਨੂੰ ਜਸਟੀਫਾਈ ਕਰ ਚੁੱਕੇ ਆ, ਉਸ ਤੋਂ ਬਾਅਦ ਵੀ ਨਹੀਂ ਵੀਜ਼ਾ ਮਿਲਦਾ ਪਿਆ ਬੱਚਿਆਂ ਨੂੰ। ਇਸੇ ਲਈ ਨਹੀਂ ਮਿਲ ਰਿਹਾ ਕਿਉਂਕਿ ਉਹ ਆਪਣਾ ਐਕਸਪੈਂਸ ਹੀ ਨਹੀਂ ਦਿਖਾ ਪਾ ਰਹੇ, ਉਹ ਪੈਸਾ ਹੀ ਨਹੀਂ ਸ਼ੋਅ ਕਰ ਪਾ ਰਹੇ ਕਿ ਅਸੀਂ australia ਆ ਕੇ ਪੜ੍ਹਾਂਗੇ, ਉਹ ਪੜ੍ਹਾਈ ਦੇ ਉੱਤੇ ਜਿਹੜਾ ਖਰਚਾ ਆਊਗਾ, ਉਹ ਖਰਚਾ ਕੀ ਉਹਨਾਂ ਕੋਲ ਹੈਗਾ ਕਿ ਨਹੀਂ ਹੈਗਾ। 5-6 ਲੱਖ ਰੁਪਏ ਸਮੈਸਟਰ ਦੀ ਫੀਸ ਬਣਦੀ ਆ, ਉਹ ਭਰ ਦਿੰਦੇ ਨੇ। ਉਹ ਜਿਹੜੀ ਫੀਸ ਆ, 4 ਮਹੀਨੇ ਪੜ੍ਹਦਾ ਬੱਚਾ, 2 ਮਹੀਨੇ ਛੁੱਟੀਆਂ ਰਹਿ ਜਾਂਦੀਆਂ ਨੇ। ਤਾਂ ਫਿਰ ਆਸਟ੍ਰੇਲੀਅਨ ਗੌਰਮੈਂਟ ਇਸ ਚੀਜ਼ ਨੂੰ ਲੈ ਕੇ ਕਾਫੀ ਜ਼ਿਆਦਾ ਡਾਊਟ ਦੇ ਵਿੱਚ ਆ ਕਿ ਬੱਚਾ ਸਮੈਸਟਰ ਦੀ ਫੀਸ ਪੇ ਕਰਕੇ ਆ ਜਾਂਦਾ, ਸਮੈਸਟਰ ਪੜ੍ਹਦਾ, ਯੂਨੀਵਰਸਿਟੀ ਬਦਲ ਲੈਂਦਾ ਜਾਂ ਕਦੇ ਕਾਲਜ ਬਦਲ ਲੈਂਦਾ, ਕਦੇ ਆਪਣੇ ਵੀਜ਼ੇ ਨੂੰ ਚੇਂਜ ਕਰ ਰਿਹਾ। ਸੋ ਕਿਤੇ ਨਾ ਕਿਤੇ ਬੱਚਿਆਂ ਨੂੰ ਇਹ ਖਰਾਬੀ ਹੋਣ ਕਰਕੇ australia ਦੀ ਗੌਰਮੈਂਟ ਸਟ੍ਰਿਕਟ ਹੋਈ ਆ। ਜੇ ਤੁਸੀਂ ਮਈ ਇਨਟੇਕ ਦਾ ਵੀਜ਼ਾ ਲੈਣਾ ਚਾਹੁੰਦੇ ਹੋ ਜਾਂ ਜੁਲਾਈ ਦਾ ਵੀਜ਼ਾ ਲੈਣਾ ਚਾਹੁੰਦੇ ਹੋ, ਤੁਸੀਂ ਮੇਰੇ ਕੋਲ ਪਟਿਆਲੇ ਹੈੱਡਕੁਆਟਰ immigration ਦੇ ਵਿੱਚ ਆਓ। ਤੁਹਾਡੇ ਆਇਲਸ 'ਚ ਬੈਂਡ ਆ, ਤੁਹਾਡਾ ਗੈਪ ਆ, ਪਰਸੈਂਟ ਆ, ਜੋ ਵੀ ਤੁਹਾਡੀ ਪ੍ਰੋਫਾਈਲ ਇੱਕ ਵਾਰੀ ਸ਼ੇਅਰ ਕਰੋ। ਪ੍ਰੋਫਾਈਲ ਸ਼ੇਅਰ ਤੋਂ ਬਾਅਦ ਤੁਹਾਡਾ ਐਕਸਪੈਂਸ ਵੀ ਤੁਹਾਡੇ ਕੋਲ ਹੋਣਾ ਚਾਹੀਦਾ। ਇੱਕ ਸਾਲ ਦੀ ਟਿਊਸ਼ਨ ਫੀਸ ਪੇ ਕਰਨੀ ਚਾਹੀਦੀ ਹੈ ਤੁਹਾਨੂੰ ਜੇ ਤੁਸੀਂ ਵੀਜ਼ੇ ਦੇ ਮੁਕਾਮ ਤੱਕ ਪਹੁੰਚਣਾ, ਕਿਉਂਕਿ 99% ਸਮੈਸਟਰ ਦੀ ਫੀਸ ਦੇ ਉੱਤੇ ਹੁੰਦਾ ਵੀਜ਼ੇ ਦਾ ਸਕਸੈਸ ਰੇਟ। ਜਦੋਂ ਤੁਸੀਂ ਸਾਲ ਦੀ ਪੇ ਕਰ ਦਿੰਦੇ ਹੋ ਨਾ, ਸੋ ਉਦੋਂ ਤੁਹਾਡਾ 100% ਸਕਸੈਸ ਰੇਟ ਥੋੜਾ ਵੱਧ ਜਾਂਦਾ ਹੋਰ, ਕਿਉਂਕਿ ਇੱਕ ਸਾਲ ਦੀ ਫੀਸ ਤੁਸੀਂ ਆਲਰੇਡੀ ਕਾਲਜ ਨੂੰ ਜਾਂ ਯੂਨੀਵਰਸਿਟੀ ਨੂੰ ਪੇ ਕਰ ਚੁੱਕੇ ਹੋ। ਅੰਬੈਸੀ ਦੇਖ ਰਹੀ ਕਿ ਸਾਲ ਦੀ ਫੀਸ ਪੇ ਆ ਇਹਦੀ, ਬਾਕੀ ਇਹਦੇ ਕੋਲ ਲਿਵਿੰਗ ਐਕਸਪੈਂਸ ਦੇ ਵਿੱਚ ਜਿਹੜੇ ਫੰਡ ਦਿਖਾ ਰਿਹਾ, ਜੇ 32 ਲੱਖ ਇਹਦਾ ਆਪਣਾ ਨਹੀਂ ਹੈਗਾ, ਉਹਦੇ ਚੋਂ 10 ਲੱਖ 15 ਲੱਖ ਦਾ ਇਹਦਾ ਆਪਣਾ ਹੋਊਗਾ। ਸੋ ਬਾਕੀ ਜਿਹੜੀ ਪੜ੍ਹਾਈ ਰਹਿ ਗਈ ਉਹਦੀ ਫੀਸ ਤਾਂ ਉਹਨਾਂ ਕੋਲ ਹੋਊਗੀ। ਸੋ ਸਾਲ ਦੀ ਫੀਸ ਭਰ ਕੇ ਜਾਣ ਨਾਲ ਮੈਨੂੰ ਵੀਜ਼ੇ ਦੇ ਵਿੱਚ ਕਾਫੀ ਜ਼ਿਆਦਾ ਬੈਨੀਫਿਟ ਦੇਖਿਆ, ਕਿਉਂਕਿ ਮੈਂ ਹੁਣ ਤੱਕ ਜਿੰਨੇ ਵੀ ਵੀਜ਼ੇ ਲਿੱਤੇ ਨੇ, ਸਾਰੇ ਜ਼ਿਆਦਾਤਰ ਸਾਲ ਦੀ ਫੀਸ ਪੇ ਕਰਕੇ ਹੀ ਅਸੀਂ ਵੀਜ਼ੇ ਲਿੱਤੇ ਨੇ। ਸੋ ਫਰਵਰੀ ਇਨਟੇਕ ਜਿਹੜੀ ਆ ਫਾਈਲਾਂ ਲਾਈਆਂ ਸੀ, ਵੀਜ਼ੇ ਆਣੇ ਸ਼ੁਰੂ ਹੋਏ ਨੇ। ਸੋ ਹਰ ਇੱਕ ਬੱਚੇ ਦਾ ਅਸੀਂ ਫੈਬ ਇਨਟੇਕ ਦੇ ਵਿੱਚ ਜਿਨ੍ਹਾਂ ਦੇ ਫਾਈਲਾਂ ਲਾਈਆਂ ਸੀ, ਸਾਲ ਦੀ ਫੀਸ ਪੇ ਕੀਤੀ ਆ। ਸੋ ਸਾਲ ਦੀ ਫੀਸ ਦੇ ਨਾਲ ਕਾਫੀ ਵਧੀਆ ਰਿਜ਼ਲਟ ਸਾਨੂੰ ਦੇਖਣ ਨੂੰ ਮਿਲਿਆ।
ਓਕੇ, ਸੋ ਵੈਰੀ ਨਾਈਸ। ਇਹ ਤੁਸੀਂ ਬੜਾ ਅੱਛਾ ਪੁਆਇੰਟ ਜਿਹੜਾ ਦੱਸਿਆ ਹੈਗਾ, ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਇਹ ਪੁਆਇੰਟ ਵੱਲ ਧਿਆਨ ਜਾਂਦਾ। ਸਭ ਨੂੰ ਇਹ ਲੱਗਦਾ ਵੀ ਮੇਨ ਸਾਡਾ ਆਇਲਸ ਦੇ ਬੈਂਡ ਜਾਂ ਪਰਸੈਂਟੇਜ ਹੀ ਮੈਟਰ ਕਰਦੀ ਹੈਗੀ ਆ।
ਜੀ ਜੀ ਜੀ
ਸੋ ਇਹ ਬੜਾ ਸਹੀ ਪੁਆਇੰਟ ਹੈਗਾ ਆ। ਸੋ ਇਹੀ ਚੀਜ਼ ਹੁੰਦੀ ਹੈ, ਇਸੇ ਕਰਕੇ ਅਸੀਂ ਕਹਿੰਦੇ ਹਾਂ ਕਿ ਜਦੋਂ ਤੁਸੀਂ ਆਪਣਾ ਵੀਜ਼ਾ ਲਗਵਾਉਂਦੇ ਹੋ ਤੇ ਕੰਪਨੀਜ਼ ਬਾਰੇ ਜਾਣ ਲਿਆ ਕਰੋ, ਪਤਾ ਹੋਣਾ ਚਾਹੀਦਾ। ਇੱਕ ਚੰਗੀ ਕਾਉਂਸਲਿੰਗ, ਇੱਕ ਛੋਟੇ ਛੋਟੇ ਕਈ ਵਾਰੀ ਪੁਆਇੰਟਸ ਹੁੰਦੇ ਨੇ ਜੋ ਇੱਕ ਐਕਸਪੀਰੀਅੰਸ ਜਿਹੜੀ ਕੰਪਨੀ ਹੈਗੀ ਆ ਉਹੀ ਤੁਹਾਨੂੰ ਦੱਸ ਸਕਦੀ ਆ, ਉਸ ਤਰੀਕੇ ਦੇ ਨਾਲ ਤੁਹਾਡੀ ਫਾਈਲਿੰਗ ਲਗਾ ਸਕਦੀ ਆ। ਸੋ ਕਈ ਵਾਰੀ ਬੱਚਿਆਂ ਨੂੰ ਸ਼ਿਕਾਇਤ ਹੋ ਜਾਂਦੀ ਹੈ ਕਿ ਬਹੁਤ ਚੰਗੇ ਚੰਗੇ ਪ੍ਰੋਫਾਈਲ ਵਾਲਿਆਂ ਦੇ ਵੀਜ਼ਾ ਨਹੀਂ ਆਉਂਦੇ ਤੇ ਲੋ ਪ੍ਰੋਫਾਈਲ ਵਾਲਿਆਂ ਦਾ ਵੀਜ਼ਾ ਆ ਜਾਂਦਾ।
ਜੀ ਜੀ
ਸੋ ਇਹ ਇੱਦਾਂ ਦੀਆਂ ਛੋਟੀਆਂ-ਮੋਟੀਆਂ ਜਿਹੜੀਆਂ ਗਲਤੀਆਂ ਉਹੀ ਹੁੰਦੀਆਂ ਕਿਤੇ ਨਾ ਕਿਤੇ।
ਸੋ ਹੁਣ ਇਸ ਟਾਈਮ ਕਿਹੜਾ ਅਪਕਮਿੰਗ ਇਨਟੇਕ ਹੈਗਾ australia ਦੇ ਵਿੱਚ?
ਇਸ ਟਾਈਮ ਮਈ ਇਨਟੇਕ ਚੱਲ ਰਿਹਾ। ਮਈ ਇਨਟੇਕ 'ਚ ਕਾਫੀ ਦਾਖਲੇ ਹੋ ਚੁੱਕੇ ਨੇ। ਸੋ 20-25% ਐਡਮਿਸ਼ਨਸ ਖਾਲੀ ਪਈਆਂ ਨੇ, ਜੋ ਜਿਹੜੇ ਬੱਚੇ australia ਜਾਣਾ ਚਾਹੁੰਦੇ ਨੇ। ਸਭ ਤੋਂ ਪਹਿਲਾਂ ਮੈਂ ਇੱਕੋ ਹੀ ਗੱਲ ਕਹਾਂਗਾ ਕਿ ਤੁਸੀਂ ਡਰੋ ਨਾ, ਕਿਉਂਕਿ ਬਹੁਤ ਬੱਚੇ ਡਰ ਕੇ ਘਰ ਬੈਠੇ ਨੇ, ਵੀਜ਼ਾ ਅਪਲਾਈ ਕਰਨ ਬਾਰੇ ਸੋਚ ਰਹੇ ਨੇ ਬਟ ਅਪਲਾਈ ਨਹੀਂ ਕਰ ਰਹੇ। ਸੋ ਹਰ ਇੱਕ ਬੱਚੇ ਦੇ ਦਿਲ 'ਚ ਡਰ ਆ ਕਿ ਸਾਡਾ ਵੀਜ਼ਾ ਲੱਗਣਾ ਕਿ ਨਹੀਂ ਲੱਗਣਾ। ਸੋ ਮੈਂ ਹਰ ਇੱਕ ਬੱਚੇ ਨੂੰ ਇਹੀ ਗੱਲ ਕਹੂੰਗਾ ਕਿ ਤੁਸੀਂ ਘਬਰਾਓ ਨਾ, ਅਸੀਂ ਤੁਹਾਡੀ ਫਾਈਲ ਦੀ ਜ਼ਿੰਮੇਵਾਰੀ ਲੈ ਰਹੇ ਹਾਂ ਤੁਹਾਨੂੰ ਵੀਜ਼ੇ ਦੇ ਮੁਕਾਮ ਤੱਕ ਪਹੁੰਚਾਉਣ ਲਈ। ਕਿਉਂਕਿ ਦੇਖੋ, ਜਦੋਂ ਤੁਹਾਡਾ ਵੀਜ਼ਾ ਆਣਾ, ਸੋ ਸਾਨੂੰ ਵੀ ਕਾਫੀ ਅੱਛੀ ਕਮਿਸ਼ਨ ਆਉਂਦੀ ਹੁੰਦੀ ਆ ਹਰ ਇੱਕ ਕੰਟਰੀ ਦੇ ਵਿੱਚੋਂ। ਸੋ ਜਦੋਂ ਤੁਹਾਡੇ ਵੀਜ਼ੇ ਆਣਗੇ, ਸੋ ਸਾਨੂੰ ਵੀ ਕਮਿਸ਼ਨਾਂ ਆਉਣਗੀਆਂ ਤੇ ਤੁਸੀਂ ਆਪਣੇ ਸੁਪਨੇ ਨੂੰ ਸਾਕਾਰ ਕਰੋਗੇ। ਸੋ ਸਾਡਾ ਇਹੀ ਮੋਟਿਵ ਆ ਕਿ ਕੋਈ ਵੀ ਬੱਚਾ ਪੰਜਾਬ ਦੇ ਵਿੱਚ ਰਹਿ ਰਿਹਾ ਜਾਂ ਇੰਡੀਆ ਦੇ ਕਿਸੇ ਵੀ ਸੂਬੇ ਦੇ ਵਿੱਚ ਰਹਿ ਰਿਹਾ, ਉਹ ਕਿਸੇ ਵੀ ਕੰਟਰੀ ਦੇ ਵਿੱਚ ਜਾਣਾ ਚਾਹੁੰਦਾ, ਉਹਨੂੰ ਸਹੀ ਜਾਣਕਾਰੀ ਪਹੁੰਚਾਈ ਜਾਵੇ, ਕਿਉਂਕਿ ਸਹੀ ਜਾਣਕਾਰੀ ਦੇ ਨਾਲ ਹੀ ਤੁਸੀਂ ਡਿਸੀਜਨ ਲੈ ਲੈਂਦੇ ਹੋ ਕਿ ਤੁਸੀਂ ਅੱਗੇ ਵੀਜ਼ਾ ਅਪਲਾਈ ਕਰਨਾ ਕਿ ਨਹੀਂ ਕਰਨਾ। ਕਿਉਂਕਿ ਆਲਮੋਸਟ ਮੇਰੇ ਅਕੋਰਡਿੰਗ ਜਿੰਨਾ ਵੀ ਹੁਣ ਬੱਚਾ australia ਜਾਣ ਵਾਲਾ, ਉਹਦੇ ਵਿੱਚੋਂ 98% ਬੱਚਾ ਦਾ ਨੈਗੇਟਿਵ ਹੋਇਆ ਪਿਆ ਕਿ ਮੈਨੂੰ australia ਨੇ ਵੀਜ਼ਾ ਨਹੀਂ ਦੇਣਾ। ਸੋ australia ਦੀ ਗੌਰਮੈਂਟ ਨੇ ਕਿਤੇ ਨਹੀਂ ਲਿਖਿਆ ਕਿ ਤੁਹਾਨੂੰ ਅਸੀਂ ਵੀਜ਼ਾ ਨਹੀਂ ਦੇਣਾ, ਜਾਂ ਉਹਨਾਂ ਨੇ ਕਿਤੇ ਇਹ ਨਹੀਂ ਲਿਖਤਾ ਕਿ ਆ ਜਾਓ ਅੱਜ ਵੀਜ਼ਾ ਲੈ ਲਓ। ਸੋ ਇੱਦਾਂ ਦਾ ਕੁਛ ਨਹੀਂ ਆ। ਉਹਨਾਂ ਨੇ ਇੱਕ ਟਰਮ ਐਂਡ ਕੰਡੀਸ਼ਨਸ ਬਣਾਈਆਂ ਹੋਈਆਂ ਨੇ, ਉਹ ਕੰਡੀਸ਼ਨ ਨੂੰ ਤੁਸੀਂ ਪੂਰਾ ਕਰ ਲੈਂਦੇ ਹੋ, ਬਟ ਕੰਡੀਸ਼ਨ ਪੂਰੀ ਕਰਨ ਤੋਂ ਬਾਅਦ ਵੀ ਵੀਜ਼ਾ ਨਹੀਂ ਆ ਰਿਹਾ। ਸੋ ਵੀਜ਼ੇ ਦੇ ਵਿੱਚ ਕੀ ਹੁੰਦਾ ਕਿ ਤੁਹਾਡਾ ਫਾਈਨੈਂਸ ਜਿਹੜਾ ਹੈਗਾ ਇੱਕ ਪਾਰਟ ਫਾਈਲ ਦਾ, ਉਹ ਵੀ ਵੇਖਿਆ ਜਾਂਦਾ ਕਿ ਤੁਸੀਂ ਫਾਈਨੈਂਸ ਤੌਰ ਦੇ ਉੱਤੇ ਕਿੰਨੇ ਕੁ ਸਟਰੋਂਗ ਹੋ, ਕਿੰਨੀ ਤੁਸੀਂ ਫੀਸ ਪੇ ਕੀਤੀ ਆ, ਕਿੰਨੀ ਤੁਹਾਡੀ ਪੈਂਡਿੰਗ ਫੀਸ ਰਹਿ ਗਈ ਆ ਤੇ ਕਿੰਨਾ ਤੁਹਾਡਾ ਲਿਵਿੰਗ ਐਕਸਪੈਂਸ ਆ। ਇਹ ਚੀਜ਼ਾਂ ਦੇਖਦੇ ਵੀ ਗੌਰਮੈਂਟ ਵੀਜ਼ਾ ਦਿੰਦੀ ਆ। ਸੋ ਜੇ ਤੁਸੀਂ ਸਮੈਸਟਰ ਦੀ ਫੀਸ ਪੇ ਕਰ ਰਹੇ ਹੋ, ਘੱਟ ਫੰਡ ਦਿਖਾ ਰਹੇ ਹੋ, ਵੀਜ਼ਾ ਨਹੀਂ ਆਣਾ, ਜ਼ਿਆਦਾ ਫੀਸ ਪੇ ਕਰਨੀ ਪਊਗੀ, ਫੰਡ ਜ਼ਿਆਦਾ ਦਿਖਾਣੇ ਪੈਣਗੇ, ਫਿਰ ਅੱਜ ਤੁਹਾਨੂੰ australia ਦੀ ਗੌਰਮੈਂਟ ਵੀਜ਼ਾ ਦਊਗੀ। ਕਿਉਂਕਿ 2023 ਦੇ ਵਿੱਚ ਬਹੁਤ ਬੱਚੇ ਇੱਦਾਂ ਦੀਆਂ ਗਲਤੀਆਂ ਕਰ ਚੁੱਕੇ ਨੇ। ਸੋ ਕਈ ਬੱਚਿਆਂ ਨੂੰ ਮੈਂ ਐਡਵਾਈਸ ਦਿੱਤੀ ਕਿ ਤੁਸੀਂ ਸਮੈਸਟਰ ਦੀ ਫੀਸ ਪੇ ਨਾ ਕਰੋ, ਤੁਸੀਂ ਸਾਲ ਦੀ ਕਰ ਦਿਓ। ਸੋ ਬੱਚਿਆਂ ਨੇ ਸੋਚਿਆ ਵੀ ਨਹੀਂ ਜੀ, ਅਸੀਂ ਸਮੈਸਟਰ ਦੀ ਹੀ ਫੀਸ ਪੇ ਕਰਨੀ ਆ। ਸੋ ਉਹ ਬੱਚਿਆਂ ਦੇ ਰਿਜ਼ਲਟ ਨਹੀਂ ਚੰਗੇ ਆਏ। ਸਾਲ ਦੀ ਫੀਸ ਦੇ ਨਾਲ ਰਿਜ਼ਲਟ ਕਾਫੀ ਚੰਗਾ ਆ ਰਿਹਾ। ਤੁਸੀਂ ਸਾਲ ਦੀ ਫੀਸ ਪੇ ਕਰਕੇ australia ਜਾਓ ਜੇ ਤੁਸੀਂ ਵੀਜ਼ਾ ਲੈਣਾ ਚਾਹੁੰਦੇ ਹੋ। ਸਮੈਸਟਰ ਦੀ ਫੀਸ ਤੇ ਕਿਤੇ ਨਾ ਕਿਤੇ ਰਿਸਕ ਆ, ਕਿਉਂਕਿ ਦੇਖੋ ਇੱਕ 100 ਫਾਈਲ ਲੱਗੀ ਆ, 100 ਦੇ ਵਿੱਚੋਂ 80 ਬੱਚਿਆਂ ਨੇ ਸਮੈਸਟਰ ਦੀ ਫੀਸ ਪੇ ਕਰਤੀ, 20 ਬੱਚਿਆਂ ਨੇ ਸਾਲ ਦੀ ਫੀਸ ਪੇ ਕਰਤੀ। ਸੋ 80 ਤੇ 20 ਦੇ ਵਿੱਚ ਫਰਕ ਹੋਇਆ ਨਾ। ਸੋ ਐਮਬੈਸੀ 'ਚ ਜਦੋਂ ਤੁਹਾਡੀ ਫਾਈਲ ਜਾਂਦੀ ਹੈ ਤਾਂ ਵੀਜ਼ਾ ਆਫੀਸਰ ਦੇਖਦਾ ਕਿ ਹੋਰ ਫਾਈਲ ਨਾਲੋਂ ਤੁਹਾਡੀ ਫਾਈਲ ਦੇ ਵਿੱਚ ਇਹੋ ਜਿਹਾ ਕੀ ਪਲੱਸ ਪੁਆਇੰਟ ਆ ਕਿ ਉਹਨੂੰ ਛੱਡ ਕੇ ਉਹ ਤੁਹਾਨੂੰ ਵੀਜ਼ਾ ਦੇਵੇ। ਸੋ ਉਹਨੇ ਵੀ ਸਮੈਸਟਰ ਦੀ ਫੀਸ ਪੇ ਕਰਤੀ, ਤੁਸੀਂ ਵੀ ਕਰਤੀ, ਉਹਦੇ ਵੀ ਬੈਂਡ ਸੇਮ, ਉਹਦੇ ਵੀ ਸੇਮ। ਸੋ ਕਿਤੇ ਨਾ ਕਿਤੇ ਫਾਈਲ ਕੰਪੀਟੀਸ਼ਨ 'ਚ ਆ ਜਾਂਦੀ ਆ। ਜਦੋਂ ਸਮੈਸਟਰ ਦੀ ਫੀਸ ਪੇ ਕੀਤੀ ਹੁੰਦੀ ਆ ਤਾਂ ਕਾਫੀ ਜ਼ਿਆਦਾ ਬੈਨੀਫਿਟ ਹੋ ਜਾਂਦਾ ਤੁਹਾਨੂੰ, ਕਿਉਂਕਿ ਉਹ ਤੁਹਾਡੀ ਫੀਸ ਆ ਜਿਹੜੀ ਤੁਸੀਂ 6 ਮਹੀਨੇ ਬਾਅਦ ਭਰਨੀ, ਉਹ ਇਕੱਠੀ ਤੁਸੀਂ ਸਾਲ ਦੀ ਭਰ ਕੇ ਜਾ ਰਹੇ ਹੋ। ਜੇ ਵੀਜ਼ਾ ਲੈਣਾ ਚਾਹੁੰਦੇ ਹੋ ਤਾਂ ਸਮੈਸਟਰ ਦੀ ਫੀਸ ਪੇ ਕਰੋ, ਬਾਕੀ ਜਿਹੜੇ ਫੰਡ ਆ ਇੱਧਰ ਉੱਧਰ ਉਹ ਸ਼ੋਅ ਨਾ ਕਰਾਓ।
ਫੰਡ ਸ਼ੋਅ ਕਰਾਉਣ ਦੇ ਲਈ ਇੱਕ ਐਡਵਾਈਸ ਹੁੰਦੀ ਆ ਕਿੱਦਾਂ ਫੰਡ ਦਿਖਾਣਾ, ਕਿਉਂਕਿ ਕਈ ਬੱਚਿਆਂ ਦੇ ਪਰਿਵਾਰ ਦਾ ਇਨਕਮ ਸੋਰਸ ਘੱਟ ਹੁੰਦਾ। ਕਿਸੇ ਦਾ ਇਨਕਮ ਸੋਰਸ 5 ਲੱਖ ਰੁਪਏ ਸਾਲ ਦਾ, ਉਹ 35 ਲੱਖ ਦੇ ਫੰਡ ਦਿਖਾ ਰਿਹਾ। ਪਿਛਲੇ 6 ਮਹੀਨਿਆਂ 'ਚੋਂ ਕਦੇ ਕੋਈ ਫੰਡ ਜਾਂ ਕੋਈ ਸਟੇਟਮੈਂਟ ਦੇ ਵਿੱਚ ਬਦਲਾਅ ਨਹੀਂ ਆਇਆ। ਸੋ ਫਿਰ ਅੰਬੈਸੀ ਡਾਊਟ ਦੇ ਵਿੱਚ ਜਾਊਗੀ ਨਾ। ਸੋ ਫੰਡ ਸ਼ੋਅ ਕਰਾਉਣ ਦਾ ਵੀ ਇੱਕ ਤਰੀਕਾ ਹੁੰਦਾ। ਇਹ ਨਹੀਂ ਹੈ ਕਿ ਜੀ ਤੁਸੀਂ ਐਫਡੀਆਂ ਦਿਖਾਤੀਆਂ ਜਾਂ ਖਾਤੇ 'ਚ ਪੈਸੇ ਪਵਾ ਲਏ ਜੀ ਵੀ ਫੰਡ ਹੋ ਗਏ ਪੂਰੇ। ਨਹੀਂ, ਫੰਡ ਸ਼ੋਅ ਕਰਨ ਦਾ ਜਾਂ ਫੰਡ ਨੂੰ ਜਸਟੀਫਾਈ ਕਰਨ ਦੇ ਬਹੁਤ ਤਰੀਕੇ ਹੁੰਦੇ ਨੇ, ਜਿਹਦੇ ਨਾਲ ਤੁਸੀਂ ਵੀਜ਼ੇ ਦੇ ਮੁਕਾਮ ਤੱਕ ਪਹੁੰਚਦੇ ਹੋ।
ਜੀ, ਅੱਛਾ, ਜਿਵੇਂ ਤੁਸੀਂ ਕਿਹਾ ਕਿ ਸਾਲ ਦੀ ਫੀਸ, ਇੱਥੇ ਨਾ ਕਈ ਬੱਚੇ ਘਬਰਾ ਜਾਂਦੇ ਨੇ ਕਿ ਕੱਲ੍ਹ ਨੂੰ ਅਸੀਂ ਰਿਫਿਊਜ਼ ਹੋ ਜਾਵਾਂਗੇ, ਸਾਡੀ ਫੀਸ ਵਾਪਸ ਨਹੀਂ ਆਏਗੀ, ਸਾਡਾ ਤਾਂ ਲੱਖਾਂ ਦਾ ਨੁਕਸਾਨ ਹੋ ਜਾਏਗਾ। ਸੋ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਬਾਈ ਚਾਂਸ ਰਿਫਿਊਜ਼ ਹੋ ਜਾਂਦਾ ਸਟੂਡੈਂਟ, ਕੀ ਉਹ ਦੁਬਾਰਾ ਰੀਅਪਲਾਈ australia ਕਰ ਸਕਦਾ? ਕਿਉਂਕਿ ਇੱਕ ਇਹ ਵੀ ਮਿੱਥ ਹੈ ਕਿ australia 'ਚ ਜੇਕਰ ਤੁਸੀਂ ਇੱਕ ਵਾਰ ਰਿਫਿਊਜ਼ ਹੋ ਗਏ, ਦੁਬਾਰਾ ਤੁਸੀਂ ਵੀਜ਼ਾ ਅਪਲਾਈ ਨਹੀਂ ਕਰ ਸਕਦੇ।
ਨਹੀਂ, ਦੇਖੋ, ਇਹ ਗੱਲ ਤੁਹਾਡੀ ਬਿਲਕੁਲ ਜਾਇਜ਼ ਆ ਕਿ australia ਇੱਕ ਵਾਰ ਰਿਫਿਊਜ਼ਲ ਤੋਂ ਬਾਅਦ ਦੂਜੀ ਵਾਰੀ ਵੀਜ਼ਾ ਨਹੀਂ ਮਿਲਦਾ। ਸੋ ਦੂਜੀ ਵਾਰੀ ਵੀਜ਼ਾ ਇਸ ਲਈ ਨਹੀਂ ਮਿਲਦਾ ਕਿਉਂਕਿ ਤੁਹਾਡੀ ਫਾਈਲ ਦੇ ਵਿੱਚ ਕਈ ਫੇਕ ਡਾਕੂਮੈਂਟ ਲੱਗ ਜਾਂਦੇ ਨੇ। ਕਈ ਬੱਚਿਆਂ ਨੇ ਦੁਬਾਰੇ ਰੀਅਪਲਾਈ ਕਰਕੇ ਵੀ ਵੀਜ਼ੇ ਲਿੱਤੇ ਨੇ। ਹੁਣ ਮੰਨ ਲਓ ਤੁਹਾਡੀ ਫੰਡ ਕਰਕੇ ਜਾਂ ਫੇਕ ਡਾਕੂਮੈਂਟ ਕਰਕੇ ਰਿਫਿਊਜ਼ਲ ਆ ਗਈ, australia ਦੇ ਵਿੱਚ ਤੁਸੀਂ ਦੁਬਾਰੇ ਫਾਈਲ ਨਹੀਂ ਲਾ ਸਕਦੇ। ਜੇ ਉਹਨਾਂ ਨੇ ਕਹਿਤਾ ਕਿ ਠੀਕ ਹੈ ਜੀ, ਤੁਹਾਡਾ ਕੋਰਸ ਸਹੀ ਨਹੀਂ ਸੀ, ਤੁਸੀਂ ਕੋਰਸ ਦੀ ਰੈਲੀਵੈਂਸੀ ਮੈਚ ਨਹੀਂ ਕੀਤੀ ਜਾਂ ਤੁਹਾਡੀ ਫਾਈਲ ਦੇ ਵਿੱਚ ਸਾਨੂੰ ਜਸਟੀਫਾਈ ਨਹੀਂ ਹੋਇਆ ਕੁਝ, ਇਦਾਂ ਦੇ ਕਾਰਨ ਤੇ ਤੁਸੀਂ ਦੁਬਾਰੇ ਅਪਲਾਈ ਕਰ ਸਕਦੇ ਹੋ। ਫੇਕ ਡਾਕੂਮੈਂਟ ਵਾਲੇ ਬੱਚੇ ਨੂੰ ਮੈਂ ਰੈਕਮੈਂਡ ਨਹੀਂ ਕਰਦਾ ਦੁਬਾਰੇ ਅਪਲਾਈ ਕਰਨ ਲਈ। ਜਿਨ੍ਹਾਂ ਨੂੰ ਫੇਕ ਡਾਕੂਮੈਂਟ ਤੋਂ ਇਲਾਵਾ ਕੋਈ ਅਦਰ ਰੀਜ਼ਨ ਆਇਆ, ਉਹ ਮੇਰੇ ਕੋਲ ਆ ਕੇ ਦੁਬਾਰੇ ਆਪਣੀ ਫਾਈਲ ਨੂੰ ਰੀਅਪਲਾਈ ਕਰ ਸਕਦੇ।
ਜੀ, ਬਿਲਕੁਲ ਜੀ। ਸੋ australia ਦੇ ਵਿੱਚ, australia ਕੀ ਬਾਕੀ ਕੰਟਰੀਜ਼ ਵਾਸਤੇ ਵੀ ਅਸੀਂ ਇਹੀ ਕਵਾਂਗੇ ਕਿ ਜਿੱਥੇ ਤੁਹਾਨੂੰ ਲੱਗਦਾ ਕਿ ਅਸੀਂ ਜੁਗਾੜ ਕਰ ਲਾਂਗੇ ਜਾਂ ਕੋਈ ਨਾ ਕੋਈ ਫੇਕ ਡਾਕੂਮੈਂਟ ਲਗਾ ਦਾਂਗੇ, ਜਾਂ ਤੁਹਾਡਾ ਏਜੰਟ ਵੀ ਤੁਹਾਨੂੰ ਕਹਿ ਦਿੰਦਾ, ਅੱਛਾ ਇਹ ਵਾਲੀ ਕੋਈ ਕਮੀ ਪੇਸ਼ੀ ਹੈਗੀ ਹੈ, ਕੋਈ ਗੱਲ ਨਹੀਂ ਜੀ, ਅਸੀਂ ਪੂਰੀ ਕਰ ਦਾਂਗੇ। ਸੋ ਇਹ ਤਾਂ ਤੁਸੀਂ ਸੋਚ ਕੇ ਹੀ ਨਾ ਚਲੋ। australia ਦੇ ਵਿੱਚ ਤਾਂ 1% ਵੀ ਉਹਨਾਂ ਸਟੂਡੈਂਟ ਵਾਸਤੇ ਚਾਂਸ ਨਹੀਂ ਹੈਗਾ ਜਿਹਨਾਂ ਦਾ ਇੱਕ ਵੀ ਫੇਕ ਡਾਕੂਮੈਂਟ ਜਿਹੜਾ ਉਹ ਲੱਗਦਾ ਹੈਗਾ ਹੈ। ਹੁਣ ਆਪਾਂ ਐਲੀਜੀਬਿਲਟੀ ਕ੍ਰਾਈਟੇਰੀਆ ਤੇ ਆ ਜਾਂਦੇ ਹਾਂ, ਕਿਹੜਾ ਬੱਚਾ ਪਹੁੰਚ ਪਾਏਗਾ australia ਇਸ ਟਾਈਮ?
ਇਸ ਟਾਈਮ ਜਿਹੜੇ ਬੱਚੇ ਨੇ australia ਜਾਣਾ, 2020-21 ਪਾਸ ਬੱਚਾ ਆਪਣਾ ਵੀਜ਼ਾ ਅਪਲਾਈ ਕਰਨ ਦੀ ਕੋਸ਼ਿਸ਼ ਕਰ ਰਿਹਾ, ਉਹ ਵੀਜ਼ਾ ਅਪਲਾਈ ਕਰਕੇ ਵੀਜ਼ਾ ਲੈ ਸਕਦਾ। ਜੇ ਉਹਦੇ ਕੋਲ 2021 ਜਾਂ 22 ਦੇ ਵਿੱਚ +2 ਪਾਸ ਆ ਜਾਂ ਬੈਚਲਰ ਪਾਸ ਆ ਜਾਂ ਕਿਸੇ ਡਿਪਲੋਮੇ ਦੇ ਨਾਲ ਉਹ ਸਟੱਡੀ ਪਾਸ ਆ, ਤਾਂ ਉਹਨੇ ਅੱਜ ਤੋਂ 2021 ਤੋਂ ਬਾਅਦ 22 ਦੇ ਵਿੱਚ, 23 ਦੇ ਵਿੱਚ ਕੀ ਕੀਤਾ, ਉਹਦੀ ਜਸਟੀਫਾਈ ਤੁਸੀਂ ਸਾਨੂੰ ਕਰਨਾ। ਜੇ ਤੁਸੀਂ ਕੋਈ ਜੌਬ ਨਹੀਂ ਕੀਤੀ ਜਾਂ ਕੋਈ ਆਇਲਸ ਕੀਤੀ ਹੈ ਜਾਂ ਕੁਝ ਵੀ ਕੀਤਾ, ਉਹ ਗੈਪ ਜਸਟੀਫਾਈ ਤੁਸੀਂ ਕਰਨਾ। ਗੈਪ ਤੁਹਾਡਾ ਜਸਟੀਫਾਈ ਹੋ ਗਿਆ, ਆਇਲਸ ਦੇ ਵਿੱਚ ਓਵਰਆਲ 6 ਬੈਂਡ ਆ ਜਾਂ ਓਵਰਆਲ 5.5 ਬੈਂਡ ਆ, ਤੁਸੀਂ ਵੀਜ਼ੇ ਦੇ ਮੁਕਾਮ ਤੱਕ ਪਹੁੰਚ ਸਕਦੇ ਹੋ। 6 ਬੈਂਡ ਵਾਲਾ ਬੱਚਾ ਯੂਨੀਵਰਸਿਟੀ ਜਾ ਸਕਦਾ, 5.5 ਬੈਂਡ ਵਾਲਾ ਬੱਚਾ ਕਾਲਜ ਜਾ ਸਕਦਾ। ਸੋ ਇਹ ਆ ਕਿ 5.5 ਤੋਂ ਘੱਟ ਬੈਂਡ ਵਾਲੇ ਬੱਚੇ ਲਈ ਰਿਸਕ ਆ ਜਾਊਗਾ। ਓਵਰਆਲ 6 ਤੇ ਓਵਰਆਲ 5.5 ਤੇ +2 ਪਾਸ ਬੱਚਾ ਆਪਣਾ ਵੀਜ਼ਾ ਲੈਣ ਦੇ ਲਈ ਟਰਾਈ ਕਰ ਸਕਦਾ। ਤੇ ਬਾਕੀ ਵੀਜ਼ੇ ਦੇ ਮੁਕਾਮ ਤੱਕ ਪਹੁੰਚਾਉਣ ਦੇ ਲਈ ਇੱਕ ਏਜੰਟ ਦਾ ਬਹੁਤ ਵੱਡਾ ਰੋਲ ਹੁੰਦਾ ਤੁਹਾਡੀ ਫਾਈਲ ਦੇ ਵਿੱਚ। ਕੱਲ੍ਹ ਨੂੰ ਕੋਈ ਵੀ ਏਜੰਟ ਜੇ ਕਹਿੰਦਾ ਕਿ ਇੱਕ ਆਫੀਸਰ ਆ ਵੀਜ਼ਾ, ਸੋ ਵੀਜ਼ਾ ਆਫੀਸਰ ਦੀ ਕੁਝ ਕੰਡੀਸ਼ਨਸ ਹੁੰਦੀਆਂ ਨੇ, ਉਹ ਕੰਡੀਸ਼ਨ ਇੱਕ ਏਜੰਟ ਨੂੰ ਪਤਾ ਹੁੰਦੀਆਂ ਨੇ ਕਿ ਕਿਸ ਕੰਡੀਸ਼ਨ ਦੇ ਨਾਲ ਤੁਹਾਨੂੰ ਵੀਜ਼ਾ ਆਫੀਸਰ ਵੀਜ਼ਾ ਦਊਗਾ। ਸੋ ਉਹ ਚੀਜ਼ਾਂ ਨੂੰ ਵੇਖਦੇ ਹੋਏ ਅਸੀਂ ਤੁਹਾਨੂੰ ਗਾਈਡ ਕਰਦੇ ਹਾਂ ਕਿ ਤੁਸੀਂ ਇੰਨੇ ਬੈਂਡ ਲਓ, ਇਹ ਕੋਰਸ ਚੁਣੋ, ਇਸ ਲੋਕੇਸ਼ਨ ਤੇ ਜਾਓ, ਕਿਉਂਕਿ ਸਾਨੂੰ ਪਤਾ ਹੁੰਦਾ ਕਿ ਤੁਹਾਡੀ ਫਾਈਲ ਕਿੱਥੇ ਵੀਜ਼ੇ ਦੇ ਲਈ ਵੀਜ਼ਾ ਸਕਸੈਸ ਤੱਕ ਪਹੁੰਚ ਸਕਦੀ ਹੈ। ਜੇ ਕਈ ਬੱਚੇ ਕਹਿ ਦਿੰਦੇ ਕਿ ਨਹੀਂ ਜੀ, ਅਸੀਂ ਮੈਲਬਨ ਸਿਡਨੀ ਜਾਣਾ, ਸੋ ਕਈ ਐਪਲੀਕੇਸ਼ਨਾਂ ਮੈਲਬਨ ਸਿਡਨੀ ਚੋਂ ਵੀਜ਼ਾ ਲੈ ਲੈਂਦੀਆਂ ਨੇ, ਕੁਝ ਐਪਲੀਕੇਸ਼ਨਾਂ ਉੱਥੋਂ ਨਹੀਂ ਵੀਜ਼ਾ ਲੈ ਸਕਦੀਆਂ ਹੁੰਦੀਆਂ ਨੇ। ਸੋ ਇੱਦਾਂ ਦੀਆਂ ਚੀਜ਼ਾਂ ਕਰਕੇ ਬੱਚੇ ਰਿਫਿਊਜ਼ ਹੋ ਜਾਂਦੇ ਨੇ। ਕਾਫੀ ਬੱਚੇ ਸੋਚਦੇ ਨੇ ਕਿ ਨਹੀਂ, ਮੈਂ ਟਰਾਈ ਮੈਲਬਨ ਕਰਨਾ, ਬਟ ਐਲੀਜੀਬਿਲਟੀ ਨਾ ਹੋਣ ਕਰਕੇ ਉਹ ਮੈਲਬਨ ਦੇ ਵਿੱਚ ਫਾਈਲ ਲਾ ਲੈਂਦੇ ਨੇ, ਬਟ ਉਹ ਰਿਫਿਊਜ਼ ਹੋ ਜਾਂਦੇ ਨੇ। ਸੋ ਕਦੇ ਵੀ ਕਿਤੇ ਵੀ ਫਾਈਲ ਆਣੀ ਆ, ਇੱਕ ਵਾਰੀ ਐਡਵਾਈਸ ਲਓ, ਤੁਸੀਂ ਕਿੱਥੇ ਜਾਣਾ ਚਾਹੁੰਦੇ ਹੋ, ਤੁਹਾਡੀ ਫਾਈਲ ਕਿੱਥੇ ਸੂਟ ਕਰਦੀ ਆ, ਉਹਦੇ ਅਕੋਰਡਿੰਗ ਤੁਸੀਂ ਅਪਲਾਈ ਕਰੋ।
ਬਿਲਕੁਲ ਜੀ। ਸੋ ਇੱਕ ਤਾਂ ਜੇ ਤਾਂ ਬਹੁਤ ਵਧੀਆ ਪ੍ਰੋਫਾਈਲ ਹੈਗਾ ਤਾਂ ਤੁਸੀਂ ਚੂਜ਼ ਕਰ ਸਕਦੇ ਹੋ, ਪਰ ਜੇਕਰ ਪ੍ਰੋਫਾਈਲ 'ਚ ਤੁਹਾਡੇ ਕਮੀ ਪੇਸ਼ੀ ਹੈਗੀ ਹੈ ਤਾਂ ਤੁਹਾਡੇ ਕੋਲ ਜ਼ਿਆਦਾ ਆਪਸ਼ਨਸ ਹੁੰਦੀਆਂ ਨਹੀਂ ਹੈਗੀਆਂ। ਸੋ ਇਹ ਤੁਸੀਂ ਸੋਚ ਸਮਝ ਕੇ ਚਲੋ। ਸੋ ਸਪਾਊਸ ਦੀ ਆਪਸ਼ਨ ਦੇ ਰਿਹਾ ਇਸ ਟਾਈਮ australia? ਜੇ ਦੇ ਰਿਹਾ, ਕੰਡੀਸ਼ਨਸ ਕੀ ਨੇ?
ਦੇਖੋ, ਸਪਾਊਸ ਦੀ ਆਪਸ਼ਨਸ ਪਹਿਲਾਂ ਵੀ ਸੀ, ਅੱਜ ਵੀ ਚੱਲ ਰਹੀ ਆ। ਬਸ ਇਹ ਹੈ ਕਿ ਤੁਹਾਡਾ ਮੈਰਿਜ ਰਜਿਸਟਰ ਹੋਵੇ, ਤੁਸੀਂ 2 ਮਹੀਨੇ ਪਹਿਲਾਂ ਵਿਆਹ ਕਰਾਇਆ, ਚਾਹੇ ਤੁਹਾਡਾ 2 ਸਾਲ ਪਹਿਲਾਂ ਵਿਆਹ ਹੋਇਆ ਸੀ, ਸੋ ਕੋਈ ਪ੍ਰੋਬਲਮ ਨਹੀਂ ਆ। ਬਟ ਤੁਹਾਡਾ ਮੈਰਿਜ ਜਿਹੜਾ ਹੈਗਾ ਉਹ ਸਰਟੀਫਿਕੇਟ ਰਜਿਸਟਰ ਹੋਣਾ ਚਾਹੀਦਾ ਗਵਰਨਮੈਂਟ ਕੋਲ, ਕਿਉਂਕਿ ਕਈ ਕੀ ਕਰਦੇ ਨੇ ਕਿ ਆਪਣੀ ਮੈਰਿਜ ਕਰਾਉਣ ਤੋਂ ਬਾਅਦ ਰਜਿਸਟਰ ਨਹੀਂ ਕਰਾਉਂਦੇ, ਉਹ ਕੋਰਟ ਮੈਰਿਜ ਦਾ ਪ੍ਰੂਫ ਲਾ ਦਿੰਦੇ ਨੇ। ਕੋਰਟ ਮੈਰਿਜ ਐਕਸੈਪਟ ਨਹੀਂ ਹੁੰਦੀ, ਕਿਤੇ ਨਾ ਕਿਤੇ ਵੀਜ਼ਾ ਨਹੀਂ ਆਉਂਦਾ ਕੋਰਟ ਮੈਰਿਜ ਦੇ ਉੱਤੇ। ਤੁਸੀਂ ਆਪਣੀ ਮੈਰਿਜ ਨੂੰ ਰਜਿਸਟਰ ਕਰਵਾਓ ਗਵਰਨਮੈਂਟ ਕੋਲ, ਇੱਕ ਰਜਿਸਟਰ ਮੈਰਿਜ ਸਰਟੀਫਿਕੇਟ ਮਿਲਦਾ, ਉਹਦੇ ਨਾਲ ਤੁਹਾਡੀ ਫਾਈਲ ਦੇ ਵਿੱਚ ਕਾਫੀ ਜ਼ਿਆਦਾ ਪਲੱਸ ਪੁਆਇੰਟ ਐਡ ਹੋ ਜਾਂਦੇ ਨੇ, ਕਿਉਂਕਿ ਉਹ ਚੀਜ਼ ਤੁਹਾਡੀ ਕਾਫੀ ਚੀਜ਼ਾਂ ਨੂੰ ਜਸਟੀਫਾਈ ਕਰਦੀ ਆ। ਮੈਰਿਜ ਪ੍ਰੂਫ ਲਾਣੇ ਪੈਂਦੇ ਨੇ ਮੈਰਿਜ ਦੇ ਉੱਤੇ ਤੁਹਾਨੂੰ ਵੀਜ਼ਾ ਲੈਣਾ ਜੇ ਤੁਸੀਂ ਸਪਾਊਸ, ਤਾਂ ਮੈਰਿਜ ਦੀ ਕੰਡੀਸ਼ਨਸ ਹੁੰਦੀਆਂ ਨੇ ਤੇ ਉਹ ਤੁਹਾਨੂੰ ਪੂਰਾ ਕਰਨਾ ਪੈਂਦਾ ਤੇ ਵੀਜ਼ਾ ਮਿਲ ਜਾਂਦਾ, ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਹੈ।
+2 ਤੋਂ ਬਾਅਦ ਵੀ ਜਾ ਸਕਦਾ ਸਪਾਊਸ?
ਦੇਖੋ, +2 ਤੋਂ ਬਾਅਦ ਵੀ ਜਾ ਸਕਦਾ, ਗ੍ਰੈਜੂਏਸ਼ਨ ਤੋਂ ਬਾਅਦ ਵੀ ਜਾ ਸਕਦਾ। ਕੀ ਹੁੰਦੀ ਹੈ, ਕੰਡੀਸ਼ਨਸ ਦੇ ਉੱਤੇ ਡਿਪੈਂਡ ਹੁੰਦਾ ਕਿ ਮੰਨ ਲਓ ਤੁਸੀਂ ਕਿਹੜੀ ਕੈਟਾਗਰੀਜ਼ ਦੇ ਵਿੱਚ ਫਾਈਲ ਲਾ ਰਹੇ ਹੋ। ਕੁਝ ਮੇਰੇ ਕੋਲ ਸਪਾਊਸ ਇਦਾਂ ਦੇ ਆਉਂਦੇ ਨੇ ਕਿ ਜਿਨ੍ਹਾਂ ਦਾ ਸੇਮ ਡੇ ਵੀਜ਼ਾ ਨਹੀਂ ਅਪਲਾਈ ਹੋ ਸਕਦਾ। ਸਟੂਡੈਂਟ ਨੂੰ ਅਸੀਂ ਭੇਜ ਦਿੰਦੇ ਹਾਂ ਸਟੂਡੈਂਟ ਵੀਜ਼ੇ ਤੇ, ਉਹਦੇ ਸਪਾਊਸ ਨੂੰ ਐਜ਼ ਅ ਟੂਰਿਸਟ ਵੀਜ਼ੇ ਤੇ ਪਾ ਦਿੰਦੇ ਹੁੰਦੇ ਆ। ਬਟ ਕਈ ਐਪਲੀਕੇਸ਼ਨ ਕੀ ਹੁੰਦੀ ਹੈ ਕਿ ਦੋਵੇਂ ਜਣੇ ਇਕੱਠੇ ਸਪਾਊਸ ਦੀ ਵੀ ਬਣ ਜਾਂਦੀ ਹੈ ਫਾਈਲ। ਸੋ ਜਿਹੜੇ ਵੀ ਬੱਚੇ ਜਾਣਾ ਚਾਹੁੰਦੇ ਹੁੰਦੇ ਨੇ, ਕਿਤੇ ਨਾ ਕਿਤੇ ਫਾਈਲ 'ਚ ਕੋਈ ਕਮੀ ਹੁੰਦੀ ਆ, ਉਹ ਕਮੀ ਦਾ ਕੋਈ ਹੱਲ ਵੀ ਹੁੰਦਾ ਤੇ ਉਸ ਅਕੋਰਡਿੰਗ ਅਸੀਂ ਗਾਈਡ ਕਰਦੇ ਹੁੰਦੇ।
ਤੇ ਸਪਾਊਸ ਦੀ ਐਜੂਕੇਸ਼ਨ ਕਰਦੀ ਹੈ ਮੈਟਰ ਇਹਦੇ ਵਿੱਚ?
ਹਾਂਜੀ, ਮੈਟਰ ਕਰਦੀ ਹੈ। ਘੱਟੋ ਘੱਟ +2 ਪਾਸ ਤਾਂ ਹੋਣਾ ਚਾਹੀਦਾ ਸਪਾਊਸ, ਕਿਉਂਕਿ +2 ਪਾਸ ਦੇ ਉੱਤੇ ਹੀ ਤੁਸੀਂ ਇੱਕ ਵੀਜ਼ਾ ਅਪਲਾਈ ਕਰਨਾ ਚਾਹੀਦਾ ਹੈ ਤੁਹਾਨੂੰ। ਜੇ ਤੁਸੀਂ 10ਵੀਂ ਪਾਸ ਹੋ, ਫਿਰ ਕਿਤੇ ਨਾ ਕਿਤੇ ਪ੍ਰੋਬਲਮ ਆਉਂਦੀ ਹੈ ਸਪਾਊਸ ਨੂੰ।
ਓਕੇ, ਠੀਕ ਹੈ ਜੀ। ਸੋ ਉਹੀ ਗੱਲ ਹੈ ਕਿ ਜਿਵੇਂ ਆਪਾਂ ਗੱਲ ਕੀਤੀ ਪਹਿਲਾਂ ਕਿ ਕੋਈ ਫੇਕਨੈਸ ਜਿਹੜੀ ਆ ਉਹ australia ਦੇ ਵਿੱਚ ਚੱਲੇਗੀ ਨਹੀਂ, ਹਨਾ? ਸੋ ਉਹੀ ਗੱਲ ਸਪਾਊਸ ਤੇ ਹੈਗੀ ਹੈ। +2 ਵਾਲਾ ਬੱਚਾ ਵੀ ਸਪਾਊਸ ਨੂੰ ਨਾਲ ਲੈ ਕੇ ਜਾ ਸਕਦਾ ਹੈ, ਪਰ ਜਿਵੇਂ ਸਰ ਨੇ ਦੱਸ ਦਿੱਤਾ, ਰਜਿਸਟਰ ਹੋਣੀ ਚਾਹੀਦੀ ਹੈ, ਇੱਕ ਪ੍ਰੂਫ ਤੁਹਾਡੇ ਕੋਲ ਹੋਣੇ ਚਾਹੀਦੇ ਨੇ, ਤਾਂ ਹੀ ਤੁਸੀਂ ਆਪਣੇ ਸਪਾਊਸ ਦੇ ਨਾਲ australia ਜਾ ਸਕਦੇ ਹੋ। ਸੋ ਇਸ ਟਾਈਮ ਜਿਵੇਂ ਤੁਸੀਂ ਕਿਹਾ ਕਿ ਜਿਵੇਂ ਆਪਾਂ canada 'ਚ ਗੱਲ ਕਰ ਲਈਏ ਕਿ ਬਹੁਤ ਸਾਰੇ ਪ੍ਰੋਵਿੰਸਿਸ ਰਸ਼ ਹੋ ਗਿਆ, ਹਨਾ? ਤੇ ਇੱਦਾਂ ਹੀ ਹੁਣ ਮੈਂ ਲੋਕੇਸ਼ਨਸ ਦੀ ਗੱਲ ਕਰਨਾ ਚਾਹਾਂਗੀ ਜਾਂ ਫਿਰ ਕੋਰਸਿਸ, ਕਾਲਜਸ ਦੀ ਗੱਲ ਕਰਨਾ ਚਾਹਾਂਗੀ australia ਦੇ ਵਿੱਚ। australia 'ਚ ਕਿਹੜੀ ਜਗ੍ਹਾ ਤੁਸੀਂ ਇਸ ਟਾਈਮ, ਕਿਉਂਕਿ ਬੱਚਿਆਂ ਨੂੰ ਉਹੀ ਹੈ, ਸਿਡਨੀ ਮੈਲਬੌਰਨ ਹੀ ਹੈਗਾ ਉਹਨਾਂ ਦੇ ਦਿਮਾਗ ਦੇ ਵਿੱਚ, australia ਜਾਣਾ, ਸਿਡਨੀ ਮੈਲਬੌਰਨ ਜਾਣਾ। ਇਸ ਤੋਂ ਇਲਾਵਾ ਕੋਈ ਅੱਛੀਆਂ ਲੋਕੇਸ਼ਨਸ ਹੈਗੀਆਂ ਜੋ ਸੁਜੈਸਟ ਕਰੋਗੇ?
ਹਾਂਜੀ, ਪਰਥ, ਬ੍ਰਿਸਬਨ, ਐਡੀਲੇਡ ਬਹੁਤ ਵਧੀਆ ਲੋਕੇਸ਼ਨਾਂ ਨੇ, ਪੋਪੂਲੇਸ਼ਨ ਵੀ ਠੀਕ ਹੈ ਤੇ ਵੀਜ਼ਾ ਬਹੁਤ ਘੱਟ ਅਪਲਾਈ ਹੁੰਦਾ ਇੱਧਰ, ਕਿਉਂਕਿ ਅੱਜ ਬੱਚਾ ਸਿਡਨੀ ਮੈਲਬਨ ਨੂੰ ਹੀ ਪ੍ਰੈਫਰ ਕਰਦਾ ਜਾਣਾ। ਬਟ ਕੀ ਆ ਕਿ ਸਿਡਨੀ ਮੈਲਬਨ ਦੇ ਵਿੱਚ ਯੂਨੀਵਰਸਿਟੀਜ਼ ਜ਼ਿਆਦਾ ਨੇ, ਬੱਚਾ ਰਿਕੁਆਇਰਮੈਂਟ ਨੂੰ ਕੰਪਲੀਟ ਨਹੀਂ ਕਰ ਪਾਉਂਦਾ, ਜਿਹਦੇ ਕਰਕੇ ਉਹਨਾਂ ਦੀ ਫਾਈਲ ਰਿਫਿਊਜ਼ ਹੋ ਜਾਂਦੀ ਆ। ਸੋ ਮੈਂ ਬੱਚਿਆਂ ਨੂੰ ਰੈਕਮੈਂਡ ਕਰਾਂਗਾ ਕਿ ਤੁਸੀਂ ਆਪਣਾ ਵੀਜ਼ਾ ਦੇਖੋ ਕਿ ਤੁਹਾਡੇ ਵੀਜ਼ੇ ਦੀ ਐਲੀਜੀਬਿਲਟੀ ਕਿੱਥੇ ਆ। ਉਸ ਤੋਂ australia ਜਾਣ ਤੋਂ ਬਾਅਦ ਤੁਸੀਂ ਲੋਕੇਸ਼ਨ ਚੇਂਜ ਕਰ ਸਕਦੇ ਹੋ, ਕੋਈ ਪ੍ਰੋਬਲਮ ਨਹੀਂ ਹੁੰਦੀ, ਬਟ ਪਹਿਲਾਂ ਇੰਡੀਆ ਤੋਂ ਵੀਜ਼ਾ ਲਓ। ਜਦੋਂ ਤੱਕ ਤੁਹਾਡੇ ਕੋਲ ਵੀਜ਼ਾ ਨਹੀਂ ਆ, ਤੁਸੀਂ ਕੁਝ ਨਹੀਂ ਕਰ ਸਕਦੇ। ਜੇ ਤੁਹਾਡੇ ਕੋਲ ਵੀਜ਼ਾ, ਤੁਸੀਂ ਕੁਝ ਵੀ ਚੇਂਜ ਕਰ ਸਕਦੇ ਹੋ ਬਾਅਦ ਦੇ ਵਿੱਚ।
ਜੀ ਬਿਲਕੁਲ ਜੀ, ਬਿਲਕੁਲ। ਸੋ ਇਸ ਤੋਂ ਇਲਾਵਾ ਹੁਣ ਮੈਂ ਕੋਰਸਿਸ ਸਿਲੈਕਸ਼ਨ ਦੀ ਗੱਲ ਕਰਨਾ ਚਾਹਾਂਗੀ ਕਿ ਬੱਚਿਆਂ ਨੂੰ ਹੁੰਦਾ ਕਿ ਨਾਰਮਲ ਜਿਹਾ ਕੋਈ ਗੱਲ ਨਹੀਂ, ਕੋਰਸ ਲੈ ਦਿਓ ਸਾਨੂੰ, ਅਸੀਂ ਤਾਂ australia ਹੀ ਪਹੁੰਚਣਾ। ਸੋ ਕਿੰਨਾ ਕੁ ਵੀਜ਼ੇ ਦੀ ਪੋਸਿਬਿਲਿਟੀ 'ਚ ਜਾਂ ਫਿਰ ਉੱਥੇ ਜਾ ਕੇ ਜਦੋਂ ਬੱਚਾ ਰਹਿੰਦਾ ਹੈਗਾ, ਕੋਰਸ ਸਿਲੈਕਸ਼ਨ ਕਿੰਨੀ ਕੁ ਇੰਪੋਰਟੈਂਟ ਹੈਗੀ ਆ ਬੱਚਿਆਂ ਦੇ?
ਦੇਖੋ, ਕੋਰਸ ਸਿਲੈਕਟ ਕਰਨਾ, ਰੈਲੇਵੈਂਸੀ ਮਿਲਾਉਣਾ ਇੱਕ ਵੀਜ਼ਾ ਦਾ ਕੰਮ ਹੁੰਦਾ ਇਹਦੇ ਵਿੱਚ, ਕਿਉਂਕਿ 40% ਕੋਰਸ ਦੇ ਉੱਤੇ ਵੀਜ਼ਾ ਰਿਫਿਊਜ਼ ਵੀ ਹੋ ਜਾਂਦਾ, 40% ਵੀਜ਼ਾ ਆ ਵੀ ਜਾਂਦਾ ਕੋਰਸ ਦੇ ਉੱਤੇ, ਕਿਉਂਕਿ ਜੇ ਤੁਸੀਂ ਕੋਰਸ ਸਹੀ ਨਹੀਂ ਚੁਣਿਆ, ਤੁਹਾਡਾ ਵੀਜ਼ਾ ਰਿਫਿਊਜ਼ ਹੈ। ਜੇ ਤੁਸੀਂ ਕੋਰਸ ਸਹੀ ਚੁਣ ਲਿਆ, ਤੁਹਾਡਾ ਵੀਜ਼ਾ ਆ ਜਾਊਗਾ, ਕਿਉਂਕਿ ਤੁਸੀਂ ਅਪਲਾਈ ਹੀ ਪੜ੍ਹਾਈ ਦਾ ਵੀਜ਼ਾ ਕਰ ਰਹੇ ਹੋ। ਜੇ ਤੁਸੀਂ ਆਪਣੀ ਪੜ੍ਹਾਈ ਨਹੀਂ ਸਹੀ ਸਿਲੈਕਟ ਕਰ ਪਾਏ ਤੇ ਉੱਥੇ ਦੀ ਐਮਬੈਸੀ ਤੁਹਾਨੂੰ ਕਿੱਦਾਂ ਵੀਜ਼ਾ ਦੇ ਦੂਗੀ? ਕੀ ਹੁੰਦਾ ਕਿ ਬੱਚਿਆਂ ਦੀ ਪਰਸੈਂਟ ਦੇ ਉੱਤੇ ਮੈਟਰ ਹੁੰਦਾ। ਹੁਣ ਮੰਨ ਲਓ ਜਿਹੜੇ ਬੱਚੇ ਦੇ ਅੱਛੇ ਪਰਸੈਂਟ ਆ, ਉਹ ਡਿਗਰੀ ਦੇ ਵਿੱਚ ਅਪਲਾਈ ਕਰੇ, ਜਿਹੜੇ ਬੱਚੇ ਦੇ ਲੋ ਪਰਸੈਂਟ ਆ, ਉਹ ਡਿਪਲੋਮੇ ਦੇ ਵਿੱਚ ਅਪਲਾਈ ਕਰੇ। ਸੋ ਇਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ। ਕਈ ਬੱਚਾ ਲੋ ਪਰਸੈਂਟ ਵਾਲਾ ਬੈਚਲਰ ਚ ਅਪਲਾਈ ਕਰ ਲੈਂਦਾ, ਬਟ ਹਾਈ ਪ੍ਰੋਫਾਈਲ ਵਾਲਾ ਬੱਚਾ ਡਿਪਲੋਮੇ 'ਚ ਅਪਲਾਈ ਕਰ ਜਾਂਦਾ, ਉੱਥੇ ਵੀਜ਼ਾ ਨਹੀਂ ਮਿਲਦਾ ਹੁੰਦਾ। ਕਿ ਤੁਹਾਡੀ ਪੂਰੀ ਪ੍ਰੋਫਾਈਲ ਦੀ ਐਲੀਜੀਬਿਲਟੀ ਦੇਖਣੀ ਪੈਂਦੀ ਹੈ ਕਿ ਤੁਸੀਂ ਡਿਪਲੋਮੇ 'ਚ ਐਲੀਜੀਬਲ ਹੋ ਵੀਜ਼ਾ ਲੈਣ ਲਈ ਜਾਂ ਡਿਗਰੀ 'ਚ ਐਲੀਜੀਬਲ ਹੋ। ਸੋ ਇਹ ਚੀਜ਼ਾਂ ਕਰਕੇ ਹੀ ਤੁਹਾਡੇ ਵੀਜ਼ੇ ਆਉਂਦੇ ਨੇ ਜਾਂ ਰਿਫਿਊਜ਼ ਹੁੰਦੇ ਨੇ, ਜਦੋਂ ਤੁਸੀਂ ਮੈਚ ਹੀ ਨਹੀਂ ਕਰਦੇ ਆਪਣੀ ਪ੍ਰੋਫਾਈਲ ਨੂੰ।
ਜੀ, ਅੱਛਾ, ਤੁਸੀਂ ਕਿਹਾ ਕਿ ਡਿਪਲੋਮਾ, ਪਰ ਕਿਤੇ ਨਾ ਕਿਤੇ ਇਹ ਵੀ ਕਿਹਾ ਜਾਂਦਾ ਕਿ ਡਿਪਲੋਮੇ 'ਚ ਚਲੇ ਜਾਓਗੇ, ਅੱਗੇ ਤੁਹਾਨੂੰ ਵਰਕ ਪਰਮਿਟ ਨਹੀਂ ਮਿਲੇਗਾ। ਇਹ 'ਚ ਕਿੰਨੀ ਕੁ ਸੱਚਾਈ ਹੈ?
ਨਹੀਂ, ਇਦਾਂ ਦਾ ਕੁਝ ਨਹੀਂ। australia ਆਲਮੋਸਟ ਸਭ ਨੂੰ ਵਰਕ ਪਰਮਿਟ ਦਿੰਦਾ, ਚਾਹੇ ਉਹ 2 ਸਾਲ ਦਾ ਡਿਪਲੋਮਾ ਪੜ੍ਹ ਰਿਹਾ, ਚਾਹੇ ਉਹ ਸਾਲ ਦਾ ਪੜ੍ਹਦਾ ਪਿਆ। ਆਸਟ੍ਰੇਲੀਅਨ ਗਵਰਨਮੈਂਟ ਕਦੇ ਵੀ ਵਰਕ ਪਰਮਿਟ ਦੇ ਉੱਤੇ ਕੋਈ ਪ੍ਰੋਬਲਮ ਨਹੀਂ ਕ੍ਰੀਏਟ ਹੋਈ। ਹਾਂ, canada ਦੇ ਵਿੱਚ ਕੁਝ ਸਰਕਾਰੀ ਪ੍ਰਾਈਵੇਟ ਕਾਲਜ ਕਰਕੇ ਵਰਕ ਪਰਮਿਟ ਨਹੀਂ ਮਿਲਦਾ, ਬਟ australia ਦੇ ਵਿੱਚ ਵਰਕ ਪਰਮਿਟ ਨੂੰ ਲੈ ਕੇ ਕਦੇ ਵੀ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆਈ। ਹਾਂ, ਤੁਸੀਂ ਜਿੱਦਾਂ ਕੋਈ ਡਿਪਲੋਮਾ ਪੜ੍ਹ ਲਿਆ, ਆਟੋ ਟੈਕਨੋਲੋਜੀ ਦਾ ਤੁਸੀਂ ਡਿਪਲੋਮਾ ਪੜ੍ਹ ਲਿਆ, ਬਟ ਤੁਸੀਂ ਅਪਲਾਈ ਵਰਕ ਪਰਮਿਟ ਕਿਸੇ ਹੋਰ ਸਟਰੀਮ 'ਚ ਕਰ ਰਹੇ ਹੋ, ਫਿਰ ਕਿਤੇ ਨਾ ਕਿਤੇ ਪ੍ਰੋਬਲਮ ਆਊਗੀ ਜ਼ਰੂਰ। ਸੇਮ ਸਟੱਡੀ ਸੇਮ ਵਰਕ ਦੇ ਵਿੱਚ ਕਦੇ ਵੀ ਕੋਈ ਪ੍ਰੋਬਲਮ ਨਹੀਂ ਆਉਂਦੀ।
ਓਕੇ, ਠੀਕ ਹੈ। ਸੋ ਡਿਪਲੋਮਾ ਜਿਵੇਂ ਸਰ ਨੇ ਕਿਹਾ, ਔਰ ਇਹ ਜਿਵੇਂ ਤੁਸੀਂ ਗੱਲ ਕੀਤੀ ਕਿ canada ਦੇ ਵਿੱਚ ਕੁਝ ਪ੍ਰਾਈਵੇਟ ਕਾਲਜਸ 'ਚ ਵਰਕ ਪਰਮਿਟ ਨਹੀਂ ਮਿਲਦਾ, ਇੱਦਾਂ ਹੀ australia 'ਚ ਵੀ ਕਿਹਾ ਜਾਂਦਾ ਕਿ ਜਾਣਾ ਤਾਂ ਗਵਰਨਮੈਂਟ ਕਾਲਜ ਹੀ ਜਾਓ, ਪ੍ਰਾਈਵੇਟ ਕਾਲਜ 'ਚ ਐਡਮਿਸ਼ਨ ਨਾ ਮਿਲੋ, ਵਰਕ ਪਰਮਿਟ ਨਹੀਂ ਮਿਲੇਗਾ, ਅੱਗੇ ਉਹ ਸੈਟਲਮੈਂਟ ਜਿਹੜੀ ਉਹ ਨਹੀਂ ਹੋ ਪਾਏਗੀ।
ਨਹੀਂ, ਦੇਖੋ, australia ਦੇ ਵਿੱਚ ਜਿੰਨੇ ਵੀ ਕਾਲਜ ਜਾਂ ਯੂਨੀਵਰਸਿਟੀ ਨੇ, ਉਹ ਸਾਰੇ ਇੱਕ ਪ੍ਰਾਈਵੇਟ ਸੈਕਟਰ ਦੇ ਨੂੰ ਹੀ ਬਿਲੋਂਗ ਕਰਦੇ ਨੇ। ਸੋ ਕੋਈ ਵੀ ਇਦਾਂ ਦਾ ਕਾਲਜ ਜਾਂ ਯੂਨੀਵਰਸਿਟੀ ਨਹੀਂ ਹੈਗੀ ਜਿੱਥੇ ਵਰਕ ਪਰਮਿਟ ਨਹੀਂ ਮਿਲਦਾ। australia ਦੇ ਕਿਸੇ ਵੀ ਕਾਲਜ, ਕਿਸੇ ਵੀ ਯੂਨੀਵਰਸਿਟੀ ਦੇ ਵਿੱਚ ਤੁਸੀਂ ਪੜ੍ਹ ਲਓ, ਤੁਹਾਨੂੰ ਵਰਕ ਪਰਮਿਟ ਮਿਲਦਾ ਹੀ ਮਿਲਦਾ। ਬਸ ਇਹੀ ਅਧੂਰੀ ਜਾਣਕਾਰੀਆਂ ਬੱਚਿਆਂ ਨੂੰ ਮਿਸਗਾਈਡ ਕਰ ਦਿੰਦੀਆਂ ਨੇ। ਤੁਸੀਂ ਕਿਸੇ ਵੀ ਕਾਲਜ ਜਾਂ ਕਿਸੇ ਵੀ ਯੂਨੀਵਰਸਿਟੀ ਜਾਂ ਕਿਸੇ ਵੀ ਲੋਕੇਸ਼ਨ 'ਚ ਆਪਣਾ ਵੀਜ਼ਾ ਅਪਲਾਈ ਕਰੋ, ਚਾਹੇ ਡਿਪਲੋਮੇ 'ਚ ਕਰੋ, ਚਾਹੇ ਤੁਸੀਂ ਡਿਗਰੀ 'ਚ ਕਰੋ, ਚਾਹੇ ਮਾਸਟਰ 'ਚ ਕਰੋ, ਤੁਹਾਡੀ ਸਟੱਡੀ ਤੋਂ ਬਾਅਦ ਕਿੰਨੀ ਵਰਕ ਪਰਮਿਟ ਦੀ ਰਿਕੁਆਇਰਮੈਂਟ ਆ, ਉਹ ਤੁਹਾਨੂੰ ਜ਼ਰੂਰ ਮਿਲੂਗੀ। ਕਿਉਂਕਿ ਕਈ ਡਿਗਰੀ ਦੇ ਉੱਤੇ 2 ਸਾਲ ਵਰਕ ਪਰਮਿਟ, 3 ਸਾਲ ਵਰਕ ਪਰਮਿਟ, ਕਈ ਵਾਰ ਡਿਪਲੋਮੇ ਤੇ 3 ਸਾਲ ਦਾ ਵਰਕ ਪਰਮਿਟ ਹੁੰਦਾ। ਇਹ ਡਿਪੈਂਡ ਕਰਦਾ ਤੁਹਾਡੀ ਸਟੱਡੀ ਦੇ ਉੱਤੇ।
ਜੀ, ਇਸ ਤੋਂ ਇਲਾਵਾ ਜੇ ਹੁਣ ਮੈਂ ਤੁਹਾਡੇ ਕੋਲੋਂ ਜਾਣਨਾ ਚਾਹਾਂ ਕਿ ਉਹੀ ਗੱਲ ਹੈ ਕਿ ਬੱਚਿਆਂ ਨੂੰ ਇੱਕ ਵਾਰੀ ਸਹੀ ਗਾਈਡੈਂਸ ਨਹੀਂ ਹੁੰਦੀ, ਇੱਕ ਨਵੇਂ ਜਿਹੇ ਏਜੰਟ ਦੇ ਕੋਲ ਬੱਚੇ ਫਸ ਜਾਂਦੇ। ਹੁਣ ਜਿਹੜੇ ਬੱਚੇ ਨੇ australia ਅਪਲਾਈ ਕਰਨਾ, ਹੁਣ ਅਪਲਾਈ ਕਰਨਾ ਚਾਹੁੰਦੇ ਹੋ, ਤੇ ਮੈਂ ਚਾਹੁੰਦੀ ਹਾਂ ਕਿ ਇੱਕ ਕਾਉਂਸਲਿੰਗ ਤੁਸੀਂ ਥੋੜ੍ਹੀ ਜਿਹੀ ਬੱਚਿਆਂ ਨੂੰ ਦੱਸ ਦਿਓ, ਕਿਸ ਤਰੀਕੇ ਦੇ ਨਾਲ ਅਪਲਾਈ ਕਰਨ, ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈਗਾ ਤਾਂ ਕਿ ਉਹਨਾਂ ਨੂੰ ਰਿਫਿਊਜ਼ਲ ਫੇਸ ਹੀ ਨਾ ਕਰਨੀ ਪਵੇ, ਇੱਕ ਚੰਗੀ ਗਾਈਡੈਂਸ ਜਿਹੜੀ ਉਹਨਾਂ ਨੂੰ ਮਿਲ ਸਕੇ, ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਹੋਣਗੇ, ਲਾਈਕ ਇੱਕ ਜਿੱਦਾਂ ਤੁਸੀਂ ਕਰੀਅਰ ਕਾਉਂਸਲਿੰਗ ਕਰਦੇ ਹੋ।
ਦੇਖੋ, ਮੈਂ ਬੱਚਿਆਂ ਨੂੰ ਇਹੀ ਐਡਵਾਈਸ ਕਰਾਂਗਾ, ਤੁਸੀਂ ਕਿਤੇ ਵੀ ਅਪਲਾਈ ਕਰਨਾ, ਸਭ ਤੋਂ ਪਹਿਲਾਂ ਤੁਸੀਂ ਇੱਕ ਸਹੀ ਜਾਣਕਾਰੀ ਪ੍ਰਾਪਤ ਕਰੋ। ਸਹੀ ਜਾਣਕਾਰੀ ਤੁਹਾਨੂੰ ਆਫਿਸ ਦੇ ਵਿੱਚ ਵਿਜ਼ਿਟ ਕਰਕੇ ਜਾਂ ਕਾਲ ਕਰਕੇ ਹੀ ਮਿਲ ਸਕਦੀ ਆ, ਕਿਉਂਕਿ ਅੱਧੇ ਬੱਚੇ ਕੀ ਕਰਦੇ ਨੇ ਕਿ ਜਿਹੜਾ ਸਟੂਡੈਂਟ ਉਹਨਾਂ ਦਾ ਫਰੈਂਡ ਸੀਗਾ, ਉਹ australia ਚੱਲ ਗਿਆ ਜਾਂ canada ਚੱਲ ਗਿਆ, ਉਹ ਉਹਦੀ ਐਡਵਾਈਸ ਲੈਂਦੇ ਨੇ ਸਭ ਤੋਂ ਪਹਿਲਾਂ ਕਿ ਹਾਂਜੀ, ਮੈਂ ਇੰਡੀਆ ਤੋਂ ਇਸ ਕੰਟਰੀ ਆਣਾ, ਤੁਸੀਂ ਮੈਨੂੰ ਗਾਈਡ ਕਰੋ। ਕਿਉਂਕਿ ਜਦੋਂ ਬੱਚਾ ਖੁਦ ਆਪ ਇੱਕ ਸਟੂਡੈਂਟ ਤੋਂ ਇਨਫੋਰਮੇਸ਼ਨ ਲੈਂਦਾ ਨਾ, ਉਹ ਕਿਤੇ ਨਾ ਕਿਤੇ ਉਹ ਡਾਊਟ ਦੇ ਵਿੱਚ ਹੀ ਆ, ਉਹਨੂੰ ਨੈਗੇਟਿਵਿਟੀ ਉੱਥੇ ਹੀ ਪ੍ਰਾਪਤ ਹੋ ਜਾਂਦੀ ਆ, ਕਿਉਂਕਿ ਜਿਹੜਾ ਖੁਦ ਆਪ ਇੱਕ ਸਟੂਡੈਂਟ, ਉਹ ਤੁਹਾਨੂੰ ਕਿੱਦਾਂ ਵੀਜ਼ੇ ਦੀ ਜਾਣਕਾਰੀ ਦੇ ਸਕਦਾ? ਇੱਕ ਚੰਗੀ ਕੰਪਨੀ ਨੂੰ ਕਾਲ ਕਰੋ, ਇੱਕ ਚੰਗੀ ਕੰਪਨੀ ਦੇ ਵਿੱਚ ਵਿਜ਼ਿਟ ਕਰੋ, ਆਪਣੀ ਪ੍ਰੋਫਾਈਲ ਦੱਸੋ, ਸੱਚ ਦੱਸੋ ਕਿ ਗੈਪ ਕਿਉਂ ਪਿਆ, ਇਹ ਗੈਪ ਦੇ ਵਿੱਚ ਕੀ ਕੀਤਾ, ਕਿੰਨੇ ਤੁਹਾਡੇ +2 ਦੇ ਵਿੱਚ ਨੰਬਰ ਨੇ, ਕੀ ਕੀ ਸਬਜੈਕਟ ਆ, ਕਦੋਂ ਆਇਲਸ ਕੀਤੀ ਸੀ, ਕਦੋਂ ਪੀਟੀਈ ਕੀਤੀ, ਕਿੰਨੀ ਵਾਰ ਕੀਤੀ ਆ, ਕਿੰਨੇ ਸਕੋਰ ਆਏ ਨੇ, ਪਰਿਵਾਰ ਦਾ ਕੀ ਇਨਕਮ ਸੋਰਸ ਆ, A to Z ਸਾਰੀ ਆਪਣੀ ਪ੍ਰੋਫਾਈਲ ਦੱਸੋ। ਉਸ ਤੋਂ ਬਾਅਦ ਹੀ ਅੱਗੇ ਅਸੀਂ ਡਿਸੀਜਨ ਲੈ ਸਕਦੇ ਹਾਂ। ਜਦੋਂ ਤੁਸੀਂ ਸਾਨੂੰ ਅਧੂਰੀ ਜਾਣਕਾਰੀ ਦੋਗੇ ਤਾਂ ਅਸੀਂ ਵੀ ਤੁਹਾਨੂੰ ਇੱਕ ਨਾਰਮਲ ਜਿਹੀ, ਬੇਸਿਕ ਜਿਹੀ ਇਨਫੋਰਮੇਸ਼ਨ ਦਵਾਂਗੇ। ਪੂਰੀ ਆਪਣੀ ਪ੍ਰੋਫਾਈਲ ਦੱਸਿਆ ਕਰੋ, ਕਿਤੇ ਆਫਰ ਪਹਿਲਾਂ ਅਪਲਾਈ ਕੀਤਾ ਸੀ ਜਾਂ ਕਿਤੇ ਪਹਿਲਾਂ ਫਾਈਲ ਲਾਈ ਆ, ਇਹ ਸਾਰਾ ਕੁਝ ਦੱਸਣਾ ਤੁਹਾਨੂੰ ਚਾਹੀਦਾ ਕਿ ਉਸ ਤੋਂ ਬਾਅਦ ਹੀ ਅਸੀਂ ਤੁਹਾਨੂੰ ਇੱਕ ਸਹੀ ਐਡਵਾਈਸ ਦੇ ਸਕੀਏ।
ਬਿਲਕੁਲ ਜੀ, ਸੋ ਸਾਰੀ ਡਿਟੇਲ ਦੇ ਵਿੱਚ ਇੱਕ ਓਨੈਸਟਲੀ ਆਪਣੇ ਪ੍ਰੋਫਾਈਲ ਬਾਰੇ ਦੱਸਿਆ ਕਰੋ। ਅੱਛਾ, ਜਿਵੇਂ ਕਿ australia ਦੇ ਵਿੱਚ ਉਹੀ ਗੱਲ ਹੈ ਕਿ ਰਿਫਿਊਜ਼ ਹੋ ਗਏ ਹੋ ਤਾਂ ਦੁਬਾਰਾ ਨਹੀਂ ਕਰ ਸਕਦੇ, ਪਰ ਤੁਸੀਂ ਉਹ ਪੁਆਇੰਟਸ ਵੀ ਦੱਸ ਦਿੱਤੇ ਨੇ। ਇਹਦੇ ਮੈਂ ਜਾਣਨਾ ਚਾਹਾਂਗੀ, ਫੋਰ ਐਗਜ਼ਾਮਪਲ ਬੱਚਾ canada ਜਾਂ ਯੂਕੇ, USA ਕਿਤੇ ਹੋਰ ਵੀ ਰਿਫਿਊਜ਼ ਹੋਇਆ, ਉਹ australia ਕਰ ਸਕਦਾ ਅਪਲਾਈ?
ਹਾਂਜੀ, ਬਿਲਕੁਲ ਕਰ ਸਕਦਾ। ਜੇ ਤੁਸੀਂ ਅਦਰ ਕਿਸੇ ਵੀ ਕੰਟਰੀ ਤੋਂ ਰਿਫਿਊਜ਼ ਹੋ, ਤੁਸੀਂ australia ਅਪਲਾਈ ਕਰ ਸਕਦੇ ਹੋ। ਜੇ ਦੋ ਵਾਰੀ canada ਤੋਂ ਰਿਫਿਊਜ਼ ਹੋ, ਫਿਰ ਵੀ australia ਜਾ ਸਕਦੇ ਹੋ। ਯੂਕੇ ਤੋਂ ਰਿਫਿਊਜ਼ ਹੋ, ਫਿਰ ਵੀ australia ਅਪਲਾਈ ਕਰ ਸਕਦੇ ਹੋ। ਕੋਈ ਐਦਾਂ ਦੀ ਪ੍ਰੋਬਲਮ ਨਹੀਂ ਆ। ਬਸ ਤੁਸੀਂ ਬੈਨ ਨਹੀਂ ਹੋਣੇ ਚਾਹੀਦੇ ਹੋ, ਹੋਰ ਕੋਈ ਪ੍ਰੋਬਲਮ ਨਹੀਂ ਹੁੰਦੀ।
ਜੀ, ਇਸ ਤੋਂ ਇਲਾਵਾ ਹੁਣ ਮੈਂ ਥੋੜੀ ਸੁਜੈਸ਼ਨ ਉਹਨਾਂ ਬੱਚਿਆਂ ਦੀ, ਕਿਉਂਕਿ ਬੱਚਾ ਜਦੋਂ ਇੱਥੋਂ ਪਹੁੰਚ ਜਾਂਦਾ ਨਾ australia ਚਾਹੇ ਕਿਸੇ ਹੋਰ ਵੀ ਕੰਟਰੀ 'ਚ, ਉਦੋਂ ਬੱਚਾ ਭੁੱਲ ਜਾਂਦਾ, ਉਹਨਾਂ ਨੂੰ ਲੱਗਦਾ ਕਿ ਸਾਡਾ ਮਕਸਦ ਪੂਰਾ ਹੋ ਗਿਆ, ਹਨਾ? ਕੀ ਸੁਜੈਸ਼ਨਸ ਦੇਣੀਆਂ ਚਾਹੋਗੇ? ਕਿਉਂਕਿ ਇੱਕ ਅਸਲੀ ਚੈਲੰਜ ਤਾਂ ਉੱਥੇ ਜਾ ਕੇ ਸ਼ੁਰੂ ਹੁੰਦਾ। ਠੀਕ ਹੈ, ਤੁਸੀਂ ਪਹੁੰਚ ਗਏ ਹੋ, ਉੱਥੇ ਜਾ ਕੇ ਬਹੁਤ ਸਾਰੇ ਬੱਚੇ ਫਿਰ ਗਲਤ ਚੀਜ਼ਾਂ 'ਚ ਪੈ ਜਾਂਦੇ ਜਾਂ ਪੜ੍ਹਾਈਆਂ ਨਹੀਂ ਕਰਦੇ। ਉੱਥੇ ਜਾ ਕੇ ਬੱਚਿਆਂ ਨੂੰ ਵਰਕ ਪਰਮਿਟ ਵੀ ਚਾਹੀਦਾ, PR ਵੀ ਚਾਹੀਦੀ, ਸੈਟਲਮੈਂਟ ਵੀ ਚਾਹੀਦੀ ਹੈਗੀ ਆ। ਕੀ ਸੁਜੈਸਟ ਕਰੋਗੇ ਕਿ ਉੱਥੇ ਜਾ ਕੇ ਕਿਹੜੀਆਂ ਗੱਲਾਂ ਦਾ ਧਿਆਨ ਰੱਖਣ?
ਸਭ ਤੋਂ ਪਹਿਲਾਂ ਦੇਖੋ, ਜਿਹੜੇ ਵੀ ਬੱਚੇ ਦਾ ਵੀਜ਼ਾ ਆ ਗਿਆ, australia ਪਹੁੰਚ ਗਿਆ, ਉਹ ਸਭ ਤੋਂ ਪਹਿਲਾਂ ਆਪਣੀ ਸਟੱਡੀ ਤੇ ਫੋਕਸ ਕਰੇ, ਵਰਕ ਤੇ ਇੰਨਾ ਫੋਕਸ ਨਾ ਕਰੇ, ਕਿਉਂਕਿ ਬੱਚੇ ਕੀ ਕਰਦੇ ਨੇ, ਕਾਲਜ ਯੂਨੀਵਰਸਿਟੀ ਦੀ ਕਲਾਸ ਮਿਸ ਕਰਕੇ ਵਰਕ ਤੇ ਜਾਂਦੇ ਨੇ, ਪੜ੍ਹਾਈ ਨੂੰ ਪ੍ਰੋਪਰ ਸੀਰੀਅਸ ਨਹੀਂ ਲੈਂਦੇ। ਸੋ ਜਦੋਂ ਉਹਨਾਂ ਦੀ ਐਗਜ਼ਾਮ ਹੁੰਦੇ ਨੇ, ਮਾਰਕਸ਼ੀਟ ਦੇ ਵਿੱਚ ਪਰਸੈਂਟ ਲੋ ਆ ਜਾਂਦੇ ਨੇ, ਉਦੋਂ ਫਿਰ ਬੱਚਿਆਂ ਨੂੰ ਪ੍ਰੋਬਲਮ ਆਉਂਦੀ ਆ। ਅੱਗੇ ਵਰਕ ਪਰਮਿਟ ਨਹੀਂ ਮਿਲਦੇ, ਜੇ ਮਿਲਦੇ ਨੇ ਚੰਗੀ ਕੰਪਨੀਆਂ 'ਚ ਨਹੀਂ ਮਿਲਦਾ। ਸੋ ਜ਼ਿਆਦਾਤਰ ਤੁਸੀਂ ਆਪਣਾ ਸਟੱਡੀ ਵੀਜ਼ੇ ਤੇ ਹੋ ਤਾਂ ਸਟੱਡੀ ਵੱਲ ਫੋਕਸ ਕਰੋ, ਕੰਮ ਨੂੰ ਜ਼ਿਆਦਾ ਫੋਕਸ ਨਾ ਦਿਓ। ਜਦੋਂ ਗੌਰਮੈਂਟ ਨੇ ਜਿੰਨਾ ਟਾਈਮ ਤੁਹਾਨੂੰ ਕੰਮ ਕਰਨ ਦਾ ਦਿੱਤਾ, ਓਨੇ ਕੁ ਟਾਈਮ ਦੇ ਵਿੱਚ ਕੰਮ ਕਰੋ। ਵੱਧ ਕੰਮ ਕਰਨ ਦੇ ਨਾਲ ਕੋਈ ਪ੍ਰੋਬਲਮ ਨਹੀਂ ਹੈਗੀ, ਬਟ ਜਦੋਂ ਸਟੱਡੀ ਨੂੰ ਟਾਈਮ ਨਹੀਂ ਦੋਗੇ ਤਾਂ ਫਿਰ ਬਾਅਦ ਦੇ ਵਿੱਚ ਉਹ ਟਾਈਮ ਤੁਹਾਨੂੰ ਰਿਅਲਾਈਜ਼ ਹੋਊਗਾ ਕਿ ਹਾਂ, ਅਸੀਂ ਇੰਨਾ ਟਾਈਮ ਸਟੱਡੀ ਨੂੰ ਦਿੰਦੇ ਤਾਂ ਇੰਨਾ ਵਰਕ ਨੂੰ ਦਿੰਦੇ, ਅੱਜ ਚੰਗੇ ਨੰਬਰਾਂ ਨਾਲ ਪਾਸ ਆਊਟ ਹੋ ਕੇ ਇੱਕ ਚੰਗੀ ਕੰਪਨੀ ਦੇ ਵਿੱਚ ਕੰਮ ਕਰਦੇ ਹੋ।
ਬਿਲਕੁਲ ਜੀ। ਸੋ ਬੱਚੇ ਜਦੋਂ ਸੋਚਦੇ ਨੇ ਕਿ ਜਾਂਦੇ ਅਸੀਂ ਜ਼ਿਆਦਾ ਕਮਾਈ ਕਰ ਲਈਏ, ਹੋ ਸਕਦਾ ਤੁਸੀਂ 6 ਮਹੀਨੇ ਜਾਂ ਸਾਲ ਵੱਧ ਪੈਸਾ ਕਮਾ ਲੋਗੇ, ਪਰ ਆਉਣ ਵਾਲੇ ਫਿਊਚਰ ਦਾ ਕੀ ਹੋਏਗਾ? ਸੋ ਬੈਟਰ ਹੈਗਾ ਕਿ ਜਾਂਦੇ ਇੱਕ ਸਾਲ ਤੁਹਾਨੂੰ ਸਟਰਗਲ ਕਰਨੀ ਪੈ ਸਕਦੀ ਹੈ, ਥੋੜਾ ਘੱਟ ਕਮਾਈ ਹੋ ਸਕਦੀ ਹੈ, ਪਰ ਤੁਹਾਡਾ ਆਉਣ ਵਾਲਾ ਫਿਊਚਰ, ਜਿਹੜੀ ਇੱਕ ਤੁਹਾਡੀ ਚੰਗੀ ਸੈਟਲਮੈਂਟ ਉੱਥੇ ਹੋਏਗੀ। ਇੱਕ ਸਟੂਡੈਂਟ ਜਦੋਂ ਜਾਂਦਾ, ਉਹਦੇ ਨਾਲ ਉਹਦੀ ਪੂਰੀ ਫੈਮਿਲੀ ਜਿਹੜੀ ਆ ਉਹ ਸੈੱਟ ਹੋ ਸਕਦੀ ਹੈ ਅਬਰੋਡ ਦੇ ਵਿੱਚ। ਸੋ ਥੋੜਾ ਜਿਹਾ ਸੀਰੀਅਸ ਹੋ ਜਾਇਆ ਕਰੋ। ਪੇਰੈਂਟਸ ਵੀ ਜਿਹੜਾ ਪਿੱਛੋਂ ਕਹਿੰਦੇ ਨੇ ਕਿ ਸਾਨੂੰ ਇੰਨਾ ਪੈਸਾ ਹੁਣ ਭੇਜਦੇ ਜਾਓ, ਭੇਜਦੇ ਜਾਓ, ਸੋ 6 ਮਹੀਨੇ ਸਾਲ ਬੱਚੇ ਨੂੰ ਦਿਆ ਕਰੋ ਤਾਂ ਕਿ ਉੱਥੇ ਸੈਟਲ ਹੋ ਸਕੇ। ਈਵਨ ਅੱਛੀ ਗਾਈਡ ਕਰਿਆ ਕਰੋ ਕਿ ਪੜ੍ਹਾਈ ਵੱਲ ਧਿਆਨ ਦਿੱਤਾ ਜਾਵੇ। ਅੱਛਾ, ਪ੍ਰੋਸੈਸਿੰਗ ਟਾਈਮ ਕਿੰਨਾ ਕੁ ਲੱਗੇਗਾ ਹੁਣ ਇਸ ਟਾਈਮ?
australia ਦਾ ਜਿਹੜਾ ਪ੍ਰੋਸੈਸਿੰਗ ਟਾਈਮ ਆ, ਹੈੱਡਕੁਆਟਰ immigration ਦੀ ਜਿਹੜੀ ਟੀਮ ਆ, ਓਵਰਆਲ ਇੱਕ ਮਹੀਨੇ ਦੇ ਵਿੱਚ ਬੱਚੇ ਦੀ ਫਾਈਲ ਰੈਡੀ ਕਰਕੇ ਐਮਬੈਸੀ ਤੱਕ ਪਹੁੰਚਾ ਦਿੰਦੇ ਹੁੰਦੇ ਆ। ਉਸ ਤੋਂ ਬਾਅਦ ਐਮਬੈਸੀ ਦਾ ਵਰਕਿੰਗ ਟਾਈਮ ਮਹੀਨਾ ਡੇਢ, ਦੋ, ਤਿੰਨ ਲੱਗ ਜਾਂਦੇ ਨੇ ਕਿ ਫਾਈਲ ਆਉਣ ਤੋਂ ਬਾਅਦ ਐਮਬੈਸੀ ਇੱਕ 90 ਦਿਨ ਦਾ ਪ੍ਰੋਸੈਸਿੰਗ ਟਾਈਮ ਮੰਗਦੀ ਆ। ਉਹ ਟਾਈਮਿੰਗ ਦੇ ਵਿੱਚ ਕਿਸੇ ਨੂੰ 15 ਦਿਨ, 10 ਦਿਨ ਦੇ ਵਿੱਚ ਵੀ ਵੀਜ਼ਾ ਮਿਲ ਜਾਂਦਾ। ਸੋ ਮੇਨ ਹੁੰਦਾ ਫਾਈਲ ਨੂੰ ਐਮਬੈਸੀ ਤੱਕ ਪਹੁੰਚਾਉਣਾ। ਹੈੱਡਕੁਆਟਰ immigration ਦੀ ਟੀਮ 28 ਤੋਂ 30 ਦਿਨਾਂ ਦੇ ਵਿੱਚ ਫਾਈਲ ਨੂੰ ਐਮਬੈਸੀ ਤੱਕ ਪਹੁੰਚਾ ਦਿੰਦੀ ਆ। ਉਸ ਤੋਂ ਬਾਅਦ ਅੱਗੇ ਐਮਬੈਸੀ ਦਾ ਟਾਈਮ ਹੁੰਦਾ ਕਿ ਉਹ ਤੁਹਾਨੂੰ 2 ਮਹੀਨਿਆਂ 'ਚ ਵੀਜ਼ਾ ਦੇ ਰਹੀ ਆ, 15 ਦਿਨ 'ਚ ਦੇ ਰਹੀ ਆ, 3 ਮਹੀਨੇ ਲੈ ਰਹੀ ਆ ਵੀਜ਼ਾ।
ਜੀ ਬਿਲਕੁਲ ਜੀ। So thank you so much Shavi ਜੀ, ਤੁਸੀਂ ਸਾਡੀ ਆਡੀਅੰਸ ਨੂੰ ਗਾਈਡ ਕੀਤਾ।
ਸਤਿ ਸ਼੍ਰੀ ਅਕਾਲ।
ਸੋ ਅੱਜ ਅਸੀਂ australia ਬਾਰੇ ਡਿਟੇਲ ਚ, I think ਕੋਈ ਇਦਾਂ ਦਾ ਪੁਆਇੰਟ ਛੁੱਟਿਆ ਹੀ ਨਹੀਂ ਹੋਏਗਾ ਜਿਹੜਾ australia ਬਾਰੇ ਅਸੀਂ ਅੱਜ ਦੇ ਸ਼ੋਅ ਦੇ ਵਿੱਚ ਟੱਚ ਨਾ ਕੀਤਾ ਹੋਵੇ। ਹਰ ਜਾਣਕਾਰੀ ਤੁਹਾਨੂੰ ਮਿਲ ਗਈ ਹੈ। ਹੁਣ ਤੁਸੀਂ ਅਪਲਾਈ ਕਰਨਾ ਹੈ, ਇੱਕ ਵਧੀਆ ਸਟੂਡੈਂਟ ਇੱਕ ਜੈਨੂਅਨ ਤਰੀਕੇ ਦੇ ਨਾਲ ਜਾਣਾ ਚਾਹੁੰਦੇ ਹੋ ਤਾਂ ਜ਼ਰੂਰ ਤੁਹਾਡਾ australia ਦਾ ਵੀਜ਼ਾ ਆਏਗਾ। ਹੈੱਡਕੁਆਟਰ immigration ਦੇ ਨਾਲ ਕੰਟੈਕਟ ਕਰੋ, ਨੰਬਰ ਫਲੈਸ਼ ਹੋ ਰਹੇ ਨੇ, ਆਫਿਸ ਦਾ ਐਡਰੈਸ ਫਲੈਸ਼ ਹੋ ਰਿਹਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮੈਂ ਸ਼ੈਵੀ ਟਿਵਾਣਾ, ਹੈੱਡਕੁਆਟਰ ਆਫ immigration service Patiala ਤੋਂ ਅੱਜ ਇੱਕ ਹੋਰ ਨਵੀਂ ਖੁਸ਼ਖਬਰੀ ਲੈ ਕੇ ਆਇਆ, australia ਦਾ ਵੀਜ਼ਾ। ਹਾਂਜੀ, australia ਦਾ ਅੱਜ ਵੀਜ਼ਾ ਗ੍ਰਾਂਟ ਹੋ ਚੁੱਕਿਆ। ਪੰਜਾਬ 'ਚ ਕਾਫੀ ਗੱਲਾਂ ਚੱਲਦੀਆਂ ਨੇ ਕਿ 20 ਪਾਸ, 21 ਪਾਸ ਦਾ ਬੱਚੇ ਦਾ australia ਦਾ ਵੀਜ਼ਾ ਨਹੀਂ ਆਉਂਦਾ, ਬਟ ਹੈੱਡਕੁਆਟਰ 2019 +2 ਪਾਸ ਬੱਚੇ ਦਾ ਵੀਜ਼ਾ ਰਿਸੀਵ ਕਰ ਚੁੱਕਿਆ। ਸੋ ਅੱਜ ਸਟੂਡੈਂਟ ਸਾਡੇ ਨਾਲ ਖੜੇ ਆ। ਮੁਬਾਰਕਾਂ ਮਨਦੀਪ ਜੀ, ਤੁਹਾਡਾ ਵੀਜ਼ਾ ਆ ਗਿਆ। ਕੀ ਪੰਜਾਬ ਦੇ ਸਟੂਡੈਂਟਸ ਨੂੰ ਮੈਸੇਜ ਦੇਣਾ ਚਾਹੁੰਦੇ ਹੋ? ਕੀ ਪ੍ਰੋਫਾਈਲ ਸੀ ਤੇ ਕਿੱਦਾਂ ਦਾ ਐਕਸਪੀਰੀਅੰਸ ਰਿਹਾ ਤੁਹਾਡੇ ਨਾਲ?
ਮੈਂ ਮਨਦੀਪ ਕੌਰ ਗੁਰਤੜੀ ਤੋਂ। ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਹੈੱਡਕੁਆਟਰ ਵਾਲਿਆਂ ਦਾ, ਇਹਨਾਂ ਨੇ ਮੇਰਾ ਵੀਜ਼ਾ ਲੈ ਕੇ ਦਿੱਤਾ। ਮੈਂ ਬਹੁਤ ਸਾਰੇ ਕੰਸਲਟੈਂਟ ਨੂੰ ਟਰਾਈ ਕੀਤਾ ਸੀ ਕਿਉਂਕਿ ਮੈਂ 2019 ਪਾਸ ਸੀ, ਉਹਨਾਂ ਨੇ ਮੈਨੂੰ ਮਨਾ ਕਰ ਦਿੱਤਾ ਸੀ ਕਿਉਂਕਿ ਮੇਰਾ ਗੈਪ ਵੀ ਸੀ ਉਸ ਤੋਂ ਬਾਅਦ। ਬਟ ਮੈਂ ਫਿਰ ਇਹਨਾਂ ਨੂੰ ਵਿਜ਼ਿਟ ਕੀਤਾ।
ਇਹਨਾਂ ਨੇ ਮੇਰੀ ਬਹੁਤ ਹੈਲਪ ਕੀਤੀ ਤੇ ਚੰਗੀ ਤਰ੍ਹਾਂ ਮੈਨੂੰ ਦੱਸਿਆ ਤੇ ਇਹਨਾਂ ਨੇ ਮੇਰਾ ਵੀਜ਼ਾ ਗ੍ਰਾਂਟ ਕਰਵਾਇਆ ਗਾ। ਬਹੁਤ ਬਹੁਤ thank you ਹੈ ਜੀ ਇਹਨਾਂ ਦਾ।
ਤੇ ਹੈੱਡਕੁਆਟਰ ਆਉਣ ਤੋਂ ਪਹਿਲਾਂ ਤੁਸੀਂ ਹੋਰ ਕਿਸੇ ਕੰਪਨੀਆਂ ਦੇ ਵਿੱਚ ਗਏ ਸੀ, ਕੀ ਐਕਸਪੀਰੀਅੰਸ ਰਿਹਾ ਸੀ ਉਹਨਾਂ ਨਾਲ ਤੇ ਕੀ ਜਵਾਬ ਮਿਲਿਆ ਸੀ ਤੁਹਾਡੀ ਪ੍ਰੋਫਾਈਲ ਤੇ?
ਉਹਨਾਂ ਨੇ ਸਰ ਹਰ ਵਾਰ ਇਦਾਂ ਹੀ ਕਿਹਾ ਸੀਗਾ ਵੀ ਤੁਹਾਡੀ ਬੈਂਡ ਸਕੋਰ ਵੀ ਇੱਕ ਤੇ ਮੇਰੇ ਰਾਈਟਿੰਗ ਵਿੱਚੋਂ 5.5 ਸੀ, ਬਟ ਓਵਰਆਲ 6 ਸੀ ਤੇ ਮੇਰਾ 3 ਸਾਲ ਦਾ ਗੈਪ ਹੋਣ ਕਰਕੇ ਉਹਨਾਂ ਮਨਾ ਕਰ ਦਿੱਤਾ ਸੀ ਕਿ ਉਹਨਾਂ ਤੋਂ ਵੀਜ਼ਾ ਗ੍ਰਾਂਟ ਨਹੀਂ ਹੋਣਾ, ਕਿਉਂਕਿ ਬਹੁਤ ਔਖਾ ਸੀ ਗੈਪ ਕਰਨ। ਬਟ ਫਿਰ ਮੈਂ ਇਹਨਾਂ ਨੂੰ ਵਿਜ਼ਿਟ ਕੀਤਾ, ਇਹਨਾਂ ਨੇ ਮੇਰੇ ਨਾਲ ਬਹੁਤ ਵਧੀਆ ਹਨਾ ਮੇਰਾ ਵੀਜ਼ਾ ਲੈ ਕੇ ਦਿੱਤਾ ਤੇ ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿਉਂਕਿ ਫਸਟ ਟਰਾਈ ਦੇ ਵਿੱਚ ਹੀ ਮੇਰਾ ਵੀਜ਼ਾ ਗ੍ਰਾਂਟ ਹੋਇਆ, ਕੋਈ ਰਿਫਿਊਜ਼ ਨਹੀਂ ਆਇਆ ਅਤੇ ਕੋਈ ਹੋਰ ਇਹਨਾਂ ਨੇ ਮੇਰੇ ਤੋਂ ਐਕਸਟਰਾ ਫੀਸਿਸ ਨਹੀਂ ਲਈਆਂ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਇਹਨਾਂ ਮੇਰਾ ਕੰਮ ਕੀਤਾ।
ਸੋ ਹੋਰ ਜਿਹੜੇ ਬੱਚੇ 20 21 ਪਾਸ ਨੇ ਜਾਂ 19 ਪਾਸ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ australia?
ਉਹਨਾਂ ਨੂੰ ਇੰਨਾ ਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਇੱਕ ਵਾਰ ਤੁਹਾਡਾ ਹਨਾ ਵਿਜ਼ਿਟ ਕਰਨ, ਹੈੱਡਕੁਆਟਰ ਨੂੰ ਆ ਕੇ ਵਿਜ਼ਿਟ ਕਰਨ, ਤੁਹਾਡੇ ਨਾਲ ਸਲਾਹ ਕਰਨ ਅਤੇ ਆਪਣਾ ਵੀਜ਼ਾ ਗਾ ਜਿਹੜਾ ਉਹਦੇ ਲਈ ਤੁਹਾਡੇ ਤੋਂ ਸਲਾਹ ਲੈਣ ਅਤੇ ਤੁਸੀਂ ਉਹਨਾਂ ਦੀ ਵੀਜ਼ਾ।
ਸੋ ਪੰਜ ਰਿਫਿਊਜ਼ਲ ਆਉਣ ਤੋਂ ਬਾਅਦ ਪਰਿਵਾਰ ਨੇ ਛੇਵੀਂ ਵਾਰ ਮੌਕਾ ਦਿੱਤਾ, ਤਾਂ ਜਦੋਂ ਹੈੱਡਕੁਆਟਰ ਆਏ ਕਿੱਦਾਂ ਦਾ ਲੱਗਿਆ ਸੀਗਾ?
ਪਹਿਲਾਂ ਤਾਂ ਬਿਲਕੁਲ ਉਮੀਦ ਨਹੀਂ ਹੈਗੀ ਸੀ ਕਿ ਵੀਜ਼ਾ ਆਏਗਾ।
ਠੀਕ ਹੈ ਜੀ।
ਪਰ ਮਾਸੂਮ ਮੈਮ ਨੇ ਦਿੱਤਾ ਕਿ ਕਹਿੰਦੇ ਵੀ ਹੌਸਲਾ ਰੱਖੋ, ਆਏਗਾ ਵੀਜ਼ਾ, ਸਾਡੇ ਤੇ ਟਰਸਟ ਕਰੋ। ਅਸੀਂ ਕਿਹਾ ਠੀਕ ਹੈ, ਅਸੀਂ ਟਰਸਟ ਕੀਤਾ। ਹਾਂਜੀ, ਉਹਨਾਂ ਨੂੰ ਡੈਫੀਨੇਟਲੀ ਟਰਾਈ ਕਰਨਾ ਚਾਹੀਦਾ ਤੇ ਮੈਂ ਹੀ ਰਿਕਮੈਂਡ ਕਰਾਂਗਾ ਕਿ ਉਹ ਹੈੱਡਕੁਆਟਰ immigration ਤੋਂ ਆਪਣਾ ਅਪਲਾਈ ਕਰਵਾਉਣ। ਇਹਨਾਂ ਨੇ ਬਹੁਤ ਵਧੀਆ ਗਾਈਡ ਕੀਤਾ ਤੇ ਮੇਰਾ ਵੀਜ਼ਾ ਹੁਣ ਲੱਗ ਚੁੱਕਿਆ। ਮੈਂ ਪੂਰੀ ਟੀਮ ਦਾ thanks ਕਹਿਣਾ ਚਾਹਾਂਗਾ, ਸਾਰੀ ਟੀਮ ਨੂੰ।